ਨਹੀਂ, ਤੁਸੀਂ ਬਹਿ ਜਾਓ ਅੰਦਰ, ਗਰਮੀ ਵਾਲੀ ਹੈ।
ਕਿਦੋਂ ਕਰੇਂਗੀ? ਚੱਲ ਮੇਰੇ ਨਾਲ ਕਰ ਕੰਮ, ਚੱਲ।
ਅੱਜ ਤਾਂ ਮੈਂ ਅੱਖੀਂ ਦੇਖ ਲਿਆ। ਖੜ ਜਾ, ਮੈਂ ਲਾਉਣਾ ਤੇਰਾ ਕੱਟ ਆ ਕੇ। ਮੇਰੀ ਗੱਲ ਸੁਣ, ਤੂੰ ਕੁੜੀ ਕਿਸੇ ਦੀ ਗਾਟਾ ਲਾ
ਲਿਆਉਣੀ ਨਹੀਂ, ਜੇ ਤੁਸੀਂ ਆਪਦੀ ਮਰਜ਼ੀ ਕਰਨੀ ਹੈ ਤਾਂ ਦਫਾ ਹੋ ਬਸ।
ਕਮਲਗੇ, ਇੱਥੇ ਪੈਸਿਆਂ ਪਿੱਛੇ ਤਾਂ ਮੈਂ ਤੇਰੇ ਨਾਲ ਜਿੱਦੀ ਜਾਨੀ ਐ ਵੀ ਹੁਣ ਤੇਰਾ ਬਾਲਣ ਫੂਕਣ ਦੂਰੀ ਵਾਰ ਕਾਹਦੇ ਨਾਲ ਕਰਾਂਗੇ, ਜੇ ਹੁਣ ਹੱਥ ਲక్ష్ਮੀ ਆਉਂਦੀ ਐ ਤੇ ਉਹਨੂੰ ਧੱਕਾ ਦਿੰਦੀ ਐ। ਕੋਈ ਨਾ, ਕਰਦੀ ਐ ਮੈਂ।
ਲਿਆ ਚਾਹ ਯਾਰ।
ਉਹ ਲੈ ਜੱਗਾ ਯਾਰ, ਚਾਹ ਦੀ ਕੀ ਗੱਲ ਹੈ।
ਆ ਗਿਆ।
ਹੂੰ, ਪਾਵਾਂ ਜਾ।
ਚਾਹ ਇੱਕ ਮਿੰਟ ਖੜ ਜਾ।
ਅੱਛਾ।
ਹਾਂ।
ਹੋਰ ਦੱਸ।
ਚਾਹ ਤਾਂ ਮੈਂ ਤੈਨੂੰ ਪਹਿਲਾਂ ਹੀ ਦੇਖ ਲਿਆ ਸੀ ਵੀ ਚਾਹ 5 ਮਿੰਟ ਠਹਿਰ ਕੇ ਪੀ ਲਾਂਗੇ। ਮੈਂ ਨਾ ਅਸਲ ਚ ਸਕੰਜਵੀਂ ਪੀ ਕੇ ਆਇਆ ਸੀ।
ਅੱਛਾ।
ਪਹਿਲਾਂ ਮੈਨੂੰ ਐਂ ਦੱਸ ਵੀ ਤੂੰ ਚਾਹ ਆਪ ਬਣਾ ਕੇ ਲਿਆ?
ਓਏ ਆਪ ਹੀ ਬਣਾਉਂਗਾ ਜਦੋਂ ਘਰੇ ਨਹੀਂ ਕੋਈ।
ਨਾ, ਮੈਥੋਂ ਨਾ ਲੁਕੋ, ਮੈਨੂੰ ਤੇਰਾ ਸਾਰਾ ਪਤਾ। ਦੇਖ, ਗੱਲ ਦੱਸ ਵਿੱਚੋਂ ਕੀ ਹੈ, ਤੂੰ ਚਾਹ ਕਿਉਂ ਬਣਾ ਕੇ ਲਿਆਇਆ ਆਪਾਂ? ਉਹ ਕਾਰਨ ਕੀ ਹੈ?
ਗੱਲ ਦਾ ਕੁਛ ਨਹੀਂ ਜੱਗੇ।
ਹਾਂ।
ਠੀਕ ਹੈ, ਤੈਨੂੰ ਤੇਰੀ ਭਾਬੀ ਦੇ ਸੁਭਾਅ ਦਾ ਪਤਾ ਹੈ, ਠੀਕ ਹੈ। ਉਹ ਕੁੜੀ ਨੂੰ ਕਰਦੀ ਸੀ ਤੰਗ, ਠੀਕ ਹੈ।
ਹੂੰ
ਉਹਦੇ ਨਾਲ ਮੰਨ ਕੇ ਚੱਲ ਕੰਮ ਧੰਦਾ ਕਰਾਈ ਜਾਂਦੀ ਸੀ ਉਹ ਤੋਂ, ਤੇ ਮੁੜ ਕੇ ਉਹਦੇ ਇੱਕ ਅੱਧੀ ਵਾਰ ਉਹਨਾਂ ਨਾਲ ਮੈਂ ਦੇਖ ਲਿਆ ਅੱਖੀਂ, ਉਹਦੀ ਬਾਂਹ ਮਰੋੜੀ ਜਾਂਦੀ ਸੀ।
ਹੂੰ
ਜਦੋਂ ਮੈਂ ਉਹਦੀ ਬਾਂਹ ਮਰੋੜ ਲਈ ਦੇਖ ਲਈ, ਮੈਥੋਂ ਨਹੀਂ ਜਰਿਆ ਗਿਆ।
ਹੂੰ
ਮੈਂ ਤਾਂ ਉਹਨੂੰ ਭਰਾਵਾ ਤਿੰਨ ਚਾਰ ਲਾਈਆਂ ਲਫੇੜੇ, ਤੇ ਤਾਈ ਕੋਲੇ ਵਗ ਗਈ ਸੀ ਕੁੜੀ।
ਹੂੰ
ਮੇਰੇ ਕੋਲ ਤਾਈ ਆ ਗਈ ਸੀ, ਤਾਈ ਨੂੰ ਆਖਿਆ ਮੈਂ ਤੂੰ ਕੁੜੀ ਨੂੰ ਲੈ ਜਾ, ਇਹ ਫਿਰ ਹਟਾ ਦਿੰਦੀ ਆ, ਅੱਜ ਇਹਦੀ ਮੈਨੂੰ ਮੁਰੰਮਤ ਕਰ ਹੀ ਦੇਣ ਦੇ, ਗਾਹਾਂ ਤੋਂ ਨਹੀਂ ਇਹ ਕੁਛ ਕਹੂਗੀ।
ਹੂੰ ਹੂੰ
ਤਾਂ ਮੈਂ ਉਹਦੀ ਮੁਰੰਮਤ ਕਰੀ ਹੈ।
ਠੀਕ ਹੈ, ਵਧੀਆ ਕੀਤਾ।
ਹਾਂ, ਮੈਂ ਕਿਹਾ ਗਾਹਾਂ ਨੂੰ ਜੇ ਕੁੜੀ ਘਰੇ ਵੜੇਗੀ ਤੂੰ ਵੜੇਗੀ, ਜੇ ਤੂੰ ਨਾ ਉਦੋਂ ਤੱਕ ਤੂੰ ਵੀ ਨਾ ਵੜੀ।
ਹੂੰ
ਜੇ ਕੁੜੀ ਨੂੰ ਲੈ ਕੇ ਆ, ਹੁਣ ਉਹ ਕੁੜੀ ਨੂੰ ਲੈਣ ਗਈ ਹੈ ਤਾਈ ਕੋਲੇ, ਜੇ ਤਾਂ ਘਰੇ ਵੜੂਗੀ ਤਾਂ ਦੋਨੇ ਵੜਨਗੇ।
ਹੂੰ
ਤੇ ਐ ਇਹ ਲੋਟ ਨਹੀਂ ਹੁੰਦੀ ਸੀ। ਮੈਂ ਕਿੰਨੇ ਵਾਰੀ ਗੱਲੀ ਬਾਤੀ ਸਮਝਾਤਾ, ਗੱਲ ਕਰ ਉਹੀ ਗੱਲ, ਫਿਰ ਉਹੀ ਗੱਲ ਹੈ, ਡਾਂਗਾ ਤੋਂ ਬਿਨਾਂ ਕਾਹਨੂੰ ਲੋਟ ਆਉਂਦੇ ਹੁੰਦੇ।
ਬਾਈ, ਦੇਖਣ ਵਾਲਾ ਅਗਲਾ ਆਪਾਂ ਨੂੰ ਕੀ ਕਹੂਗਾ? ਅਗਲਾ ਕਹਿੰਦਾ ਤੁਸੀਂ ਕੁੜੀ ਨੂੰ ਨਾਲੇ ਤਾਂ ਕੰਮ ਲੈਣੇ ਅਗਰੀ ਦਾ, ਤੇ ਨਾਲੇ ਉਹ ਦੁੱਖਾਂ ਦੀ ਭੰਨੀ ਹੈ, ਨਾਲੇ ਉਹਨੂੰ ਤੁਸੀਂ ਕੁੱਟਦੇ ਹੋਗੇ ਜੇ ਕਿਸੇ ਨੇ ਦੇਖ ਲਿਆ।
ਪਰ ਇਹਨਾਂ ਨੇ ਨਹੀਂ ਖੱਲਣੇ ਚ ਵੜਦਾ ਨੂੰ 20 ਵਾਰੀ ਸਮਝਾਤਾ ਇਹ ਹੁਣ ਜਿੰਨੇ ਤੱਕ ਇਹਨੇ ਮੁਰੰਮਤ ਨਹੀਂ ਹੁੰਦੀ ਸੀ ਉਹਨੇ ਤੱਕ ਇਹ ਸਮਝਦੀ ਨਹੀਂ ਸੀ।
ਹੂੰ
ਹੁਣ ਇਹਦੀ ਮੁਰੰਮਤ ਹੋ ਗਈ ਵਧੀਆ।
ਨਹੀਂ, ਵਧੀਆ ਕਰਿਆ।
ਮੈਂ ਤਾਈ ਨੂੰ ਕਹਤਾ ਮੈਂ ਕਿਹਾ ਕੁੜੀ ਨੂੰ ਲੈ ਜਾ, ਅੱਜ ਇਹਦੀ ਹੱਥ ਨੇ ਮੁਰੰਮਤ ਕਰੂੰ ਮਾਰ ਕੇ।
ਹੂੰ
ਫਿਰ ਮੈਂ ਪਊਆ ਲਾਇਆ ਹੱਥ ਨੇ ਦੇਸੀ ਦਾ, ਫਿਰ ਆ ਕੇ ਮੁਰੰਮਤ ਕਰੀ ਹੈ।
ਨਹੀਂ, ਵਧੀਆ ਕਰਿਆ। ਅੱਛਾ, ਠੀਕ ਹੈ। ਊਂ ਤਾਂ ਨਹੀਂ ਸੱਟ ਸੁੱਟ ਤਾਂ ਨਹੀਂ ਮਾਰੀ?
ਐ ਨਹੀਂ ਲੋਟ ਨਾ, ਸੱਟ ਨਹੀਂ ਮਾਰੀ, ਗੁੱਜੀਆਂ ਲਾਈਆਂ।
ਅੱਛਾ, ਫੇਰ ਠੀਕ ਹੈ।
ਹਾਂ, ਨਾ ਲੱਤ ਬਾਂਹ ਕੁਛ ਨਹੀਂ ਤੋੜਿਆ, ਗੁੱਜੀਆਂ ਲਾਈਆਂ, ਲਫੇੜੇ ਲਾਏ।
ਲੱਤ ਬਾਂਹ ਨਾ ਤੋੜਦੀ ਫਿਰ। ਅੱਛਾ, ਫਿਰ ਤੂੰ ਹੁਣ ਚਾਹ ਹਰਖ ਚ ਤਾਂ ਨਹੀਂ ਬਣਾ ਕੇ ਲਿਆਇਆ ਕਿਤੇ?
ਨਾ ਚਾਹ ਨਾ ਵਧੀਆ ਹੀ ਬਣਾਈ ਯਾਰ, ਕਿਸੇ ਨਹੀਂ ਬਣਾ ਕੇ ਲਿਆ ਚਾਹ ਤਾਂ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਚਾਹ ਤਾਂ ਬਣਾਉਣੀ ਸੀ।
ਚੱਲ।
ਤੇ ਮੈਨੂੰ ਇੱਕ ਗੱਲ ਹੋਰ ਦੱਸ, ਜਿਹੜਾ ਉਹ ਆਪਣਾ ਕੰਮ ਸੀ, ਮੰਨ ਕੇ ਚੱਲ ਜਿਹੜੇ ਉਦੋਂ ਤੂੰ ਮੰਨ ਕੇ ਚੱਲ ਆਪਣਾ ਪ੍ਰਾਹੁਣਾ ਮਰ ਗਿਆ ਸੀ, ਤੇ ਉਹਦੇ ਪੈਸੇ ਆਉਣੇ ਸੀ, ਉਹਦੀ ਨੰਦ ਆ ਗਈ ਆਪਣੇ ਘਰੇ, ਇਹਦੀ ਮੀਤ ਦੀ, ਕਹਿੰਦੀ ਭਾਈ ਸਾਨੂੰ ਪੈਸੇ ਦਿਓ ਵੀ ਇਹਦੀ ਮੀਤ ਦੀ ਸੱਸ ਬਿਮਾਰੀ।
ਹੂੰ ਹੂੰ ਹਾਂ ਹਾਂ। ਅੱਛਾ ਅੱਛਾ।
ਮੈਂ ਕਿਹਾ ਤੁਹਾਡੇ ਨਾਲ ਭਾਈ ਸਾਡੀ ਹੁਣ ਕੋਈ ਕੀ ਸਕੀਰੀ ਰਹਿ ਗਈ, ਜਿਹੜੇ ਨਾਲ ਵਰਤਣਾ ਸੀ ਉਹੀ ਨਹੀਂ ਰਿਹਾ। ਉਦੋਂ ਇਹਨਾਂ ਨੂੰ ਮੈਂ ਜੱਗਾ ਤੂੰ ਨਾਲ ਹੀ ਸੀ ਉਦੋਂ, ਆਪਾਂ ਇਹਨਾਂ ਨੂੰ ਬਥੇਰਾ ਜ਼ੋਰ ਲਾਇਆ ਵੀ ਤੁਹਾਡੇ ਚਾਚੇ ਦਾ ਮੁੰਡਾ ਹੈ, ਵੀ ਪੱਗ ਦੇ ਦਿਓ।
ਹੂੰ ਹੂੰ
ਉਦੋਂ ਇਹਨਾਂ ਨੇ ਥੇ ਨਹੀਂ ਬੰਨਣ ਦਿੱਤੀ।
ਹਾਂ।
ਇਹਨਾਂ ਨੂੰ ਐਸੀ ਵੀ ਉਦੋਂ ਬਥੇਰਾ ਰੌਲਾ ਪਾਇਆ ਇਹਨਾਂ ਨੂੰ, ਐਸੀ ਐ ਸਾਨੂੰ ਕੀ ਹੈ ਵੀ ਆਪੇ ਕੁੜੀ ਤੰਗ ਹੋਈ ਵੀ ਰੱਖਣ ਨੂੰ ਇਹ ਰੱਖ ਨਹੀਂ ਸਕਦੇ ਸੀ।
ਨਹੀਂ, ਇਹਨਾਂ ਨੇ ਇੱਕ ਵਾਰੀ ਐ ਪੁੱਛਿਆ ਵੀ ਭਾਈ ਕੋਈ ਗੱਲ ਨਹੀਂ, ਤੁਸੀਂ ਕੁੜੀਏ ਤੂੰ ਭਾਈ ਸਾਡਾ ਤੇਰੇ ਬਿਨਾਂ ਜੀ ਨਹੀਂ ਲੱਗਦਾਗਾ, ਕੁੜੀ ਤਾਂ ਆਪਾਂ ਘਰੇ ਲਿਆਂਦੀ ਆ ਆਪਦੀ।
ਕੁੜੀ ਦਾ ਬਿਪਤਾ ਤਾਂ ਉੱਡੀ ਸੀ ਸਾਡੇ ਤਾਂ ਆਪਣੀ ਪੈਸਿਆਂ ਦੇ ਮਾਰੇ।
ਤੇ ਹੁਣ ਗੇੜੇ ਮਾਰਦੇ ਪੈਸਿਆਂ ਦੇ ਮਾਰੇ।
ਹੁਣ ਕੁੜੀ ਕਾ ਕੁੜੀ ਨੇ ਉਹ ਤਾਂ ਫੌੜ ਹੀ ਵੜਨ ਦਿੱਤਾ, ਹੁਣ ਪੈਸਿਆਂ ਦੀ ਮਾਰੀ ਮੀਤ ਕੋਲੇ ਆ ਗਈ, ਕਹਿੰਦੀ ਵੀ ਸਾਈਨ ਕਰਦੇ ਵੀ ਮੇਰੀ ਆਪਣੀ ਤੇਰੀ ਸੱਸ ਬਿਮਾਰ ਹੈ ਤੇ ਥੋੜੇ।
ਹੂੰ ਹੂੰ
ਉਹਨੇ ਪਤਾ ਨਹੀਂ ਕਿਹੜਾ ਐਂਗਲ ਫੜ ਕੇ ਬੋਲਣਾ ਵੀ ਤੂੰ ਉੱਥੇ ਬੈਠੀ ਰਹੀ ਕੰਮ ਤੋਂ ਟਲ ਕੇ, ਤੈਨੂੰ ਇਹ ਸੀਗਾ ਘਰੇ ਕੰਮ ਨਾ ਕਰਾਉਣਾ ਪੈ ਜੇ, ਤਾਂ ਕਰਕੇ ਤਾਂ ਆਏ ਕੇ ਘਰੇ ਜਾ ਕੇ ਹੀ ਤੂੰ ਤਾਂ ਬਹਿ ਗਈ ਆ। ਹੁਣ ਉਹਨੂੰ ਜੇ ਮੈਂ ਜਾ ਕੇ ਦੱਸੂਗੀ ਵੀ ਨਾ ਵੀ ਭਾਬੀ ਉਹ ਤਾਂ ਦਵਾਈ ਦਵਾਉਣ ਵਗ ਗਏ ਸੀ, ਫੇਰ ਕਹੂਗੀ ਤੂੰ ਕੱਲੀ ਕੀ ਕਰਦੀ ਸੀ, ਜਿੰਦਾ ਲਾ ਕੇ ਆਂਦੀ। ਤੇ ਜੇ ਮੈਂ ਜਿੰਦਾ ਲਾ ਕੇ ਜਾਂਦੀ ਆ ਤਾਂ ਇੱਧਰੋਂ ਵੀਰੇ ਵਰਗੇ ਕਹਿਣਗੇ ਵੀ ਤਾਈ ਇੰਨੀ ਜ਼ਿਆਦਾ ਬਿਮਾਰ ਆ ਵੀ ਅਸੀਂ ਇੱਥੇ ਜਿੰਦੇ ਖੋਲਦੇ ਫਿਰੀਏ ਕਿ ਉਹਨੂੰ ਆ ਕੇ ਇੱਕਦਮ ਮੰਜੇ ਤੇ ਪਾਈਏ। ਮੈਂ ਤਾਂ ਸੱਚੀ ਚਾਰੇ ਪਾਸੇ ਨਾ ਫਸੀ ਪਈ ਆ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦਾ ਮੈਂ ਕਰਾਂ ਵੀ ਤਾਂ ਕੀ ਕਰਾਂ। ਬਸ ਭਾਬੀ ਦਾ ਵੀ ਨਾ ਸੁਭਾਅ ਦਾ ਹੱਦ ਹੀ ਪਾਰ ਕੀਤੀ ਪਈ ਆ। ਇੱਥੇ ਤਾਂ ਬੈਠੀ ਮੈਂ ਬੋਲੀ ਜਾਂਦੀ ਆ, ਘਰੇ ਤਾਂ ਮੈਂ ਇਹ ਗੱਲਾਂ ਕਰਨ ਜੋਗੀ ਵੀ ਨਹੀਂ ਹੈਗੀ, ਕਿਉਂਕਿ ਜੇ ਗੱਲ ਕਰਦੀ ਆ ਕੋਈ, ਜੇ ਸੁਣ ਲਈ ਫਿਰ ਉਹ ਮੇਰੇ ਖਹਿੜੇ ਪੈ ਜਾਂਦੀ ਹੈ, ਕਹਿ ਦਿੰਦੀ ਹੈ ਬਿਨਾਂ ਗੱਲ ਤੋਂ ਤੂੰ ਬੋਲੀ ਜਾਂਦੀ ਰਹਿੰਦੀ ਹੈ, ਬਿਨਾਂ ਗੱਲ ਤੋਂ ਰੋਈ ਜਾਂਦੀ ਰਹਿੰਦੀ ਹੈ। ਚੱਲ ਤੂੰ ਤਾਂ ਚੰਗਾ ਹੀ ਆ, ਰੋਣਾ ਕਰਨਾ ਮੈਂ ਵੀ ਬਾਹਲਾ ਰੱਖਦੀ ਸੀ, ਉਹ ਤੋਂ ਡਰਦੀ ਚੱਲ ਇੰਨੇ ਨਾਲ ਮੈਂ ਰੋਂਦੀ ਤਾਂ ਹੈ ਨਹੀਂ, ਪਰ ਕਰਦੀ ਵੀ ਕੀ, ਜਦੋਂ ਮੇਰੀ ਕਿਸਮਤ ਦੇ ਵਿੱਚ ਰੋਣੇ ਲਿਖੇ ਸੀ, ਰੋਣਾ ਤਾਂ ਮੈਂ ਹੁੰਦਾ ਹੀ ਸੀਗਾ। ਪਰ ਹੁਣ ਨਹੀਂ ਮੈਂ ਰੋਂਦੀ ਹੈਗੀ, ਕਿਉਂਕਿ ਉਹ ਵੀ ਨਾ ਮੈਨੂੰ ਵੀ ਸੁਭਾਅ ਜਿਹਾ ਹੀ ਬਣ ਗਿਆ ਸੀਗਾ 24 ਘੰਟੇ ਰੋਈ ਜਾਣ ਦਾ। ਤੇ ਉੱਥੇ ਫਿਰ ਮੈਂ ਭਾਬੀ ਦੇ ਸਾਹਮਣੇ ਰੋ ਪੈਣਾ।
ਉਹ ਕਹਿੰਦੀ ਹੈ ਨਾ ਵੀ ਮੇਰੀ ਕਹਿੰਦੀ ਮਾਂ ਬਿਮਾਰ ਹੈ, ਠੀਕ ਹੈ, ਵੀ ਬਿਮਾਰ ਖਾਨ ਰਹਿੰਦੀ ਹੈ, ਸਾਡੇ ਕੋਈ ਕਮਾਈ ਵਾਲਾ ਸਾਧਨ ਨਹੀਂ, ਵੀ ਸਾਨੂੰ ਥੋੜੇ ਘਣੇ ਰੁਪਈਏ ਦੇ ਦਿਓ।
ਹੂੰ ਅੱਛਾ।
ਮੈਂ ਆਪਣੀ ਮੀਤ ਨੂੰ ਪੁੱਛਿਆ, ਉਹ ਕਹਿੰਦੀ ਮੈਂ ਵੀ ਚੱਲ ਆਪਾਂ ਦੇ ਦਾਂਗੇ। ਕਹਿੰਦੀ ਮੈਂ ਤੂੰ ਕਿਉਂ ਦੇ ਦੇਂਗੀ, ਉਦੋਂ ਤਾਂ ਉਹਨਾਂ ਨੇ ਕਿਸੇ ਨੂੰ ਫੌੜ ਹੀ ਪੈਣ ਦਿੱਤੀ ਮਾੜਾ ਮੋਟਾ ਵੀ, ਬਾਕੀ ਇਹੀ ਕੁੜੀ ਨੇ ਨੀ ਤੇਰੇ ਪੈਰ ਲੱਗਣ ਦਿੱਤੇ, ਨਹੀਂ ਤੇਰਾ ਘਰ ਪਾਸੇ ਜਾਂਦਾ।
ਹੂੰ
ਉਹਦੇ ਚਾਚੇ ਕੇ ਮੁੰਡੇ ਨੂੰ ਪੱਗ ਲੈਣ ਨੂੰ ਤਿਆਰ ਸੀ, ਇਹਨਾਂ ਨੇ ਹਾਂ ਨਹੀਂ ਕਰੀ।
ਹੂੰ ਅੱਛਾ।
ਹਾਂ, ਉਹਦਾ ਬਥੇਰਾ ਕੁਛ ਹੋਇਆ, ਮੈਂ ਤਾਂ ਮਹੀਨਾ ਭਕਾਈ ਕਰਦਾ ਰਿਹਾ ਵੀ ਉਹ ਗੱਲਾਂ ਤਾਂ ਹੁਣ ਅਗਲਾ ਤਾਂ ਭੁੱਲ ਗਿਆ, ਮੇਰੇ ਤਾਂ ਚੇਤੀ ਹੈ, ਮੇਰੇ ਤਾਂ ਦਿਮਾਗ।
ਮੈਂ ਲੰਘਿਆ ਸੀ ਮੋਟਰਸਾਈਕਲ ਤੇ, ਕਈ ਦਿਨ ਹੋ ਗਏ, ਮੈਨੂੰ ਲੱਗਿਆ ਜਿਵੇਂ ਕੋਈ ਆਇਆ ਹੁੰਦਾ।
ਹੂੰ
ਮੈਂ ਆਖਿਆ ਯਾਰ ਇਹ ਦੋ ਤਿੰਨ ਵਾਰੀ ਦੇਖ ਲਏ ਇੱਥੇ ਮੈਂ, ਫਿਰ ਇਹ ਤੈਨੂੰ ਗੇੜੇ ਮਾਰਦੇ ਨੇ ਹੁਣ
ਹੂੰ ਤਾਂ ਹੀ ਉਹ ਗੇੜੇ ਮਾਰੀ ਜਾਂਦੇ ਆ ਯਾਰ ਕੁੜੀ ਨੂੰ ਆਪ ਤਾਂ ਆਉਂਦੇ ਨੇ, ਆਪ ਤਾਂ ਹੁਣ ਬਿਮਾਰ ਠਾਰ ਨੇ, ਕੁੜੀ ਨੂੰ ਭੇਜੀ ਜਾਂਦੇ ਗਾਂ ਇਹਦੀ ਨੰਦ ਨੂੰ।
ਤਲਵੰਡੀ ਵਾਲੇ। ਅੱਛਾ, ਠੀਕ ਹੈ।
ਉਹ ਗਾਂ ਚੰਗੀ ਭਲੀ ਹੈ, ਸੌਖੀ ਹੈ, ਵਧੀਆ ਉਹਦਾ ਪਰਿਵਾਰ ਹੈ, ਉਹਨੂੰ ਐ ਵੀ ਵਿੱਚ ਮੈਂ ਖਾ ਜੂ ਵੀ ਇਹਨਾਂ ਦੇ ਕਿਹੜਾ ਕੋਈ ਬਾਲੀ ਵਾਰਸ ਆਉਣਾ।
ਨਹੀਂ, ਮੇਰੀ ਗੱਲ ਸੁਣ, ਤੂੰ ਇਹਨਾਂ ਨੂੰ ਇਹ ਗੱਲ ਕਹਿ, ਸਾਡਾ ਕਹਦੇ ਜਮਾਈ ਮਰ ਗਿਆ, ਸਾਡੀ ਕੁੜੀ ਸਾਡੇ ਘਰੇ ਬਹਿ ਗਈ ਵਿਧਵਾ ਹੋ ਕੇ, ਜਿਹੜਾ ਕੋਈ ਉਹਦਾ ਪੈਸਾ ਟਕਾ ਮਿਲੂ ਉਹ ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਦੇਖੋ ਉਹ ਤਾਂ ਆਪਣੀ ਕੁੜੀ ਨੂੰ ਮਿਲੂਗਾ, ਉਹ ਤਾਂ ਆਪਣੀ ਕੁੜੀ ਨੂੰ ਮਿਲੂਗਾ।
ਹੂੰ ਹਾਂ ਹੂੰ ਹਾਂ ਮਾਂ ਇਹ ਤਾਂ ਮੈਨੂੰ ਪਤਾ ਹੈ। ਹੂੰ
ਜਦੋਂ ਵੀ ਬੰਦੇ ਦੀ ਕਿਤੇ ਦੁਰਘਟਨਾ ਜਾਂ ਕਿਤੇ ਵੀ ਮੌਤ ਹੁੰਦੀ ਹੈ, ਜਿਹੜਾ ਕੋਈ ਉਹਦਾ ਬੀਮਾ ਜਾਂ ਕੋਈ ਪੈਸਾ ਮਿਲਦਾਗਾ ਜਾਂ ਕੋਈ ਮੁਲਾਜ਼ਮ ਬੰਦਾਗਾ, ਤਾਂ ਹਮੇਸ਼ਾ ਉਹਦੇ ਘਰ ਵਾਲੀ ਨੂੰ ਜਾਂ ਉਹਦੇ ਬੱਚਿਆਂ ਨੂੰ ਮਿਲੂਗਾ।
ਠੀਕ ਹੈ।
ਇਹ ਥੋੜੀ ਹੈ ਵੀ ਉਹਦੇ ਮਾਪਿਆਂ ਨੂੰ ਮਿਲੂਗਾ।
ਐ ਤਾਂ ਆਪਾਂ ਉਦੋਂ ਲਿਖਾਇਆ ਸਾਰਾ ਕੁਛ, ਇੰਨੀ ਜ਼ਿੰਮੇਵਾਰੀ ਦਾ।
ਪਰ ਹਾਂ, ਬਸ ਆਪਾਂ ਲਿਖਿਆ, ਮੇਰੀ ਗੱਲ ਸੁਣ, ਆਪਾਂ ਇੰਨਾ ਕੁ ਕਰ ਸਕਦੇ ਆ, ਚੱਲ ਉਹਨਾਂ ਦਾ ਵੀ ਪੁੱਤ ਗੁਜ਼ਰਿਆ, ਆਪਣਾ ਜਮਾਈ ਸੀ, ਉਹਨਾਂ ਦਾ ਪੁੱਤ ਸੀ, ਆਪਾਂ ਬੁੱਢੀ ਦੀ ਦਵਾਈ ਬੂਟੀ ਚੱਲਦੀ ਐ, ਉਹੋ ਜਿਹਾ ਆਪਾਂ ਉਹਨਾਂ ਨੂੰ ਖਰਚਾ ਪਾਣੀ ਦੇ ਦਿਆਂਗੇ, ਲੈ ਵੀ ਤੁਸੀਂ ਆਪਦਾ ਅਰਥ ਸਾਰ ਲਓ, ਆਪਾਂ ਉਹਨਾਂ ਨੂੰ ਦੇ ਦਿਆਂਗੇ।
ਹੂੰ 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 ਉਹ ਜੀ ਦੇ ਦਾਂਗੇ। ਹੂੰ ਹੂੰ
ਆ ਜਿਹੜੀ ਕੁੜੀ ਜੀ ਗੇੜੇ ਮਾਰਦੀ, ਇਹਨਾਂ ਦਾ ਤਾਂ ਮਤਲਬ ਹੀ ਨਹੀਂ ਪੈਸਿਆਂ ਦਾ।
ਇਹਦੇ ਅੱਜ ਮੈਂ ਕੁੜੀ ਜੀ ਕੋਲੇ ਜਾ ਕੇ ਆਉਣਾ, ਤੇਰੀ ਭਾਬੀ ਨੂੰ ਆ ਜਾਂਦਾ ਇੱਕ ਦਿਨ ਚ ਇਹਦੇ ਕੋਲੇ ਜਾ ਕੇ ਗੇੜਾ ਮਾਰ ਕੇ ਉਹਦਾ ਮੂੰਹ ਸੁੰਘ ਕੇ ਆਉਣਾ। ਮੈਨੂੰ ਪਤਾ ਉਹ ਪੈਸੇ ਖਾ ਜੂਗੀ ਵਿੱਚ, ਇਹਨਾਂ ਨੂੰ ਕਿੱਥੋਂ ਦੇਊਗੀ? ਆਪਾਂ ਤਾਂ ਆਪਦੇ ਹੱਥੀ ਦੇ ਕੇ ਆਵਾਂਗੇ, ਦੇ ਕੇ ਆਏ, ਇਹਦੀ ਸੱਸ ਨੂੰ ਹੱਥੀ ਦੇ ਆਵਾਂਗੇ।
ਹੂੰ, ਠੀਕ ਹੈ।
ਹਾਂ
ਤੇ ਆਪਾਂ ਫਿਰ ਉਹ ਤਾਈਓ ਤੈਨੂੰ ਕਹਿਣਾ ਹੈ ਵੀ ਉਹੋ ਜਿਹਾ ਉਹਨਾਂ ਨੂੰ ਖਰਚਾ ਪਾਣੀ ਚੱਲ ਦੇ ਦਿਆਂਗੇ ਤੇ ਪੈਸਾ ਟਕਾ ਸਾਂਭ ਕੇ ਰੱਖ ਲਿਓ, ਕੱਲ ਨੂੰ ਫਿਰ ਆਪਾਂ ਗਾਹਾਂ ਵੀ ਕੋਈ ਦੇਖਾਂਗੇ।
ਹਾਂ, ਇਹ ਤਾਂ ਗੱਲ ਹੈਗੀ ਹੈ ਤੇਰੀ ਸਿਆਣੀ, ਇਹ ਤਾਂ ਗੱਲ ਤੇਰੀ ਸਿਆਣੀ ਹੈ।
ਹਾਂ, ਹੁਣ ਕੁੜੀਆਂ ਘਰੇ ਤਾਂ ਨਹੀਂ ਬਿਠਾ ਕੇ ਰੱਖਾਂਗੇ, ਤੇ ਲੜੀ ਲੁੜੀ ਨਾ ਹੁਣ, ਹੁਣ ਨਾ ਦਾਰੂ ਪੀਂ ਕਿਤੇ।
ਨਾ ਨਾ ਨਾ, ਕੋਈ ਗੱਲ ਨਹੀਂ, ਨਹੀਂ
ਆਹੋ, ਕਿਤੇ ਐਵੇਂ ਡੱਕ ਲੈ ਤੇ ਕੋਈ ਸੱਟ ਫੇਟ ਵੱਜੀ ਫੇਰ ਔਖਾ ਹੋ ਜਾਊਗਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਤਾਂ ਚਾਹ ਪੀ ਲੈ ਕੋਟਾ
ਹਾਂ, ਚਾਹ ਪਾ ਦੇ ਕੁੱਟ, ਚਾਹ ਪੀ ਲੈਂਦੇ ਆ।
ਨਾ। ਹੋਰ ਠੀਕ ਹੈ ਸਾਰਾ ਕੁਝ?
ਵਧੀਆ ਵਧੀਆ, ਜਮਾ ਚੜ੍ਹਦੀ ਕਲਾ ਹੈ, ਜਮਾ ਠੀਕ ਹੈ।
ਚਲ ਨਰਮਾ ਨਰਮਾ ਬੀਜਿਆ
ਨਰਮਾ ਯਾਰ ਕਰੰਡੀ ਵਾਲੇ ਵਾਰੀ ਹੋ ਗਿਆ ਯਾਰ।
ਉਹ ਵੀ ਯਾਰ ਜੱਟ ਦੇ ਸਿਰ ਤਾਂ ਆਹੀ ਪੰਗੇ ਕੰਜਰ ਆ।
ਹੋਰ
ਮੀਂਹ ਜਦ ਤੀਜੇ ਦਿਨ ਆ ਜਾਂਦਾ, ਜਦੋਂ ਮੀਂਹ, ਹੁਣ ਤੈਨੂੰ ਇੰਨਾ ਦੱਸਣਾ, ਜਦੋਂ ਝੋਨਾ ਲੱਗ ਗਿਆ ਉਦੋਂ ਕਣੀ ਨਹੀਂ ਸਿੱਟਣੀ ਰੱਬ ਨੇ।
ਇਹ ਅਸਲ ਦੇ ਵਿੱਚ ਨਾ ਕੀ ਹੋ ਗਿਆ ਵੀ ਗਰੀਬ ਗੁਰਬਾ ਜਿਹੜਾ, ਰੱਬ ਨੇ ਉਹਦੇ ਕੰਨੀ ਵੀ ਦੇਖਣਾ, ਕੋਈ ਖੇਤਾਂ 'ਚ ਜਾਨਵਰ ਫਿਰਦੇ ਨੇਗੇ, ਕੋਈ ਜੀ ਜਨੌਰਾ ਉਹਦੇ ਕੰਨੀ ਵੀ ਦੇਖਣਾ।
ਹੂੰ ਹੂੰ
ਰੱਬ ਨੂੰ ਖੈਰ ਫਿਕਰ ਤਾਂ ਸਾਰਿਆਂ ਦੀ ਹੈ, ਪਰ 4-5 ਸਾਲ ਹੋ ਗਏ ਹੈਪੀ ਦੇਖ ਆਪਣੇ ਫਸਲ ਹੋਈ ਨਹੀਂ ਹਨਾ, ਤੇ ਹੈ ਕੋਈ ਧਰਤੀ ਤੇ ਭਾਰ ਹੈ।
ਹੋਰ ਔਖਾ ਹੋਇਆ ਪਿਆ।
ਪਹਿਲਾਂ ਕਰੋਨਾ ਆ ਗਿਆ ਦੇਖ, ਤੇ ਕਦੇ ਪਸ਼ੂਆਂ ਤੇ ਹੈ, ਤੇ ਬਿਮਾਰੀਆਂ ਨੇ ਆਪਾਂ ਨੂੰ ਲੈ ਲਿਆ ਦੇਖ ਹਨਾ। ਕੋਈ ਨਹੀਂ,
ਨਾ ਜੰਗੀ ਦਾ ਵੀ ਕੀ ਬਣਿਆ ਇਹਦਾ ਕੁਝ ਕਿਵੇਂ ਆ, ਕੁਛ ਟਿਕ ਟਕਾ ਹੈਗਾ?
ਇਹਦਾ ਕਾਹਦਾ ਟਿਕਟ ਟਕਿਆ ਬਾਈ, ਇਹ ਤਾਂ
ਹਾਂ, ਦੁਨੀਆ ਤਬਾਹ ਹੋ ਗਈ ਇਸ ਨਾਲ ਜੱਗੇ
ਤੂੰ ਐ ਲਾ ਲਾ ਵੀ ਪਤਾ ਹੀ ਨਹੀਂ ਬਾਈ ਦੁਨੀਆ ਦਾ ਖਾਤਮਾ ਹੋਣਾਗਾ, ਕਿਸੇ ਲੋਟ ਖਾਤਮਾ ਹੋਣਾ ਬਾਈ।
ਹਨਾ।
ਉਧਰ ਵੀ ਮਾਮਾ ਦੇ ਪੁੱਤ ਨੇ, ਇੱਧਰ ਵੀ ਮਾਮਾ ਦੇ ਪੁੱਤ ਨੇ। ਆਪਾਂ ਤਾਂ ਸੱਚੇ ਪਾਤਸ਼ਾਹ ਅੱਗੇ ਹੱਥ ਬੰਨ੍ਹਦੇ ਵੀ ਰੱਬਾ ਦੇਖ ਕਿਸੇ ਦਾ ਨੁਕਸਾਨ ਨਾ ਹੋਵੇ।
ਸਹੀ ਗੱਲ ਹੈ।
ਜੇ ਕੋਈ ਉਹਨਾਂ 'ਚ ਮਾੜੇ ਬੰਦੇ ਨੇ ਆਪਣੇ ਇੱਧਰ ਆ ਕੇ ਨੁਕਸਾਨ ਕਰਦੇ ਆ, ਉਹਨਾਂ ਦਾ ਨੁਕਸਾਨ ਹੋ ਜੇ, ਉਹਨਾਂ ਦਾ ਕਰ ਦਿਓ। ਜਿਨ੍ਹਾਂ ਨੇ ਕਸੂਰ ਹੀ ਨਹੀਂ, ਜਿਨ੍ਹਾਂ ਦੀ ਗਲਤੀ ਨਹੀਂ, ਉਹ ਕਿਉਂ ਸਜ਼ਾ ਭੁਗਤਣਾ?
ਮੈਨੂੰ ਐ ਤਾਂ ਦੱਸ ਦੇ, ਜਹਾਜ਼ 'ਚ ਤੇਲ ਪਾਉਣ, ਤੇਲ ਤਾਂ ਉਹਨਾਂ ਦਾ ਪੈਂਦਾ ਨਹੀਂ ਪਾਕਿਸਤਾਨ ਆਇਆ ਤੋਂ, ਠੀਕ ਹੈ, ਪੰਗੇ ਲੈਂਦੇ ਪੈਂਦੇ ਆਪਣੇ ਨਾਲ। ਆ ਪਿੱਛੋਂ ਵੀਡੀਓ ਹੀ ਦੇਖੀ ਸੀ ਇੱਕ ਮੈਂ,
ਹਾਂ, ਇਹ ਵੀ ਮੈਂ ਵੀ ਸੁਣੀ ਸੀ ਗੱਲ ਜੀ, ਕਹਿੰਦੇ ਜਹਾਜ਼ 'ਚ ਤੇਲ ਘਟ ਗਿਆ, ਉਤਰਨ ਵਾਸਤੇ ਕਹਿੰਦੇ ਰਨਵੇ ਨਹੀਂ ਮਿਲਿਆ ਤੇ ਤੇਲ ਇੰਨੇ ਜਹਾਜ਼ ਡਿੱਗ ਪਿਆ ਕਹਿੰਦੇ।
ਹਾਂ, ਉਹਦੀ ਮੈਂ ਹਾਸੀ ਆਈ ਜਾਂਦੀ, ਇਕੱਲੀ ਹੱਸੀ ਜਾਂਦਾ ਮੈਂ ਵੀ ਪੰਗੇ ਤੁਸੀਂ ਸਾਡੇ ਨਾਲ ਲੈਂਦੇ ਹੋ।
ਹਾਂ, ਪੰਗੇ ਸਾਡੇ ਨਾਲ ਨਹੀਂ, ਠੀਕ ਹੈ ਗੱਲ ਫਿਰ ਯਾਰ। ਆਪਣੇ ਲੱਗਦੇ ਕੀ ਨੇ, ਆਪਣੇ ਗੁਰੂ ਵੀ ਲੜਦੇ ਰਹੇ ਨੇ, ਗੁਰੂ ਕੀ ਲੜੇ ਨਹੀਂਗੇ।
ਹੂੰ
ਤੇ ਜਿਹੜੇ ਨੂੰ ਆਪਾਂ ਨੂੰ ਸਿੱਖਾਂ ਨੂੰ ਮਾੜੇ ਕਹਿੰਦੇ ਨੇ ਤੇ ਸਿੱਖਾਂ ਤੇ ਉਂਗਲਾਂ ਉਠਾਉਂਦੇ ਨੇਗੇ, ਉਹੀ ਸਿੱਖ ਹੁਣ ਛਾਤੀਆਂ ਮੂਹਰੇ ਕਰੀ ਖੜੇ ਨੇਗੇ।
ਸਹੀ ਗੱਲ ਹੈ।
ਹਾਂ,
ਉਹ ਗੱਲ ਦਾ ਤੈਨੂੰ ਮੈਂ ਦੱਸਾਂ ਜੱਗਿਆ, ਗੱਲ ਕੁਛ ਬੰਦੇ ਉਹ ਵੀ ਨਹੀਂ ਲੜ ਕੇ ਰਾਜੀ
ਅਸਲ 'ਚ ਆਪਣਾ ਪੰਜਾਬ ਖਤਮ ਕਰਨਾ ਬਈ।
ਬਸ।
ਏਜੰਸੀਆਂ ਆਪਣੇ ਪੰਜਾਬ, ਨਸ਼ਾ ਆਪਣੇ ਪੰਜਾਬ 'ਚ ਹੈ। ਮੈਂ ਹੁਣ ਆਪਾਂ ਗੱਡੀ ਲੈ ਕੇ ਇੰਨੀ ਦੂਰ ਜਾਣਾਗਾ ਬਈ, ਕਿਤੇ ਨਸ਼ਾ ਹੀ ਨਹੀਂ ਹੈਗਾ, ਕਿਤੇ ਐਂ ਗਲੀਆਂ 'ਚ ਧੱਕੇ ਖਾਂਦੇ ਫਿਰਦੇ।
ਹਾਂ ਹਾਂ,
ਏਜੰਸੀਆਂ ਆਪਣੇ ਦੇਸ਼ ਨੂੰ, ਪੰਜਾਬ ਨੂੰ ਇਕੱਲੇ ਨੂੰ ਬਸ ਇਹਨਾਂ ਤੇ ਅੱਖ ਹੈ ਵੀ ਇਹਨਾਂ ਨੂੰ ਮਾਰ ਕੇ ਇਹਨਾਂ ਦੀ ਜ਼ਮੀਨ ਖੋਲੋ ਤੇ ਇਹ ਇਹਨਾਂ ਨੂੰ ਬਸ ਆਪਾਂ ਖਤਮ ਕਰ ਦਿਓ। ਨੌਜਵਾਨ ਖਤਮ ਹੋ ਗਏ, ਮਾਂ ਪਿਓ ਤਾਂ ਆਪੇ ਮਰ ਜੂਗਾ ਹੈ।
ਸਹੀ ਗੱਲ ਹੈ।
ਅਸਲ 'ਚ ਬਈ ਥੋੜੇ ਜਿਹੇ ਆਪਣੇ ਵੀ ਬੰਦਿਆਂ ਦੇ ਕਸੂਰ ਹੈਗੇ ਆ, ਗਲਤੀਆਂ ਹੈਗੀਆਂ। ਦੇਖ ਕੋਈ ਥੋੜਾ ਜਿਹਾ ਜਵਾਕ ਜੱਲੇ ਨੂੰ ਸਮਝਾਉਣਾ, ਆਪਦੇ ਨੂੰ ਧੀ ਪੁੱਤ ਨੂੰ ਸਮਝਾ ਕੇ ਰੱਖਣਾ, ਨਹੀਂ ਮੰਨਦਾ ਉਹਨੂੰ ਕੋਈ ਗੱਲ ਨਹੀਂ, ਬਾਹਲਾ ਵੀ ਨਹੀਂ ਕੰਟਰੋਲ ਚਾਹੀਦਾ, ਉਹਨੂੰ ਸਮਝਾ ਕੇ ਰੱਖਣ।
ਸਹੀ ਗੱਲ ਹੈ।
ਤੇ ਐਵੇਂ ਕਿਸੇ ਦਾ ਨਾਂ ਆਪਾਂ ਕਹੀਏ ਸਰਕਾਰਾਂ ਬਕਿਆਉਂਦੀਆਂ, ਫਲਾਨਾ ਬਕਿਆਉਂਦੀਆਂ, ਬਈ ਤੂੰ ਵੀ ਘਰੇ ਪਿਆ ਹੁੰਨਾ, ਮੈਂ ਵੀ ਘਰੇ ਪਿਆ ਹੁੰਨਾ, ਕਿਹੜਾ ਆਪਣੇ ਮੂੰਹ 'ਚ ਪਾਉਂਦਾ ਆ ਕੇ?
ਇਹ ਤਾਂ ਹੈ ਸਹੀ।
ਜੇ ਆਪਣਾ ਢਿੱਡ ਮੰਗੂਗਾ ਤਾਂ ਆਪਾਂ ਜਾਵਾਂਗੇ, ਪਰ ਥੋੜਾ ਜਿਹਾ ਆਪ ਵੀ ਕੰਟਰੋਲ ਕਰਨ। ਆਪਾਂ ਕਿਸੇ ਨੂੰ ਜਿਹੜਾ ਟਾਈਮ ਆਪਾਂ ਕਿਸੇ ਨੂੰ ਆਖਣ ਤੇ ਖਰਾਬ ਕਰਦੇ ਨਾ ਬਾਈ, ਆਪਾਂ ਥੋੜਾ ਜਿਹਾ ਆਪਦੇ ਆਪ ਤੇ ਕੰਟਰੋਲ ਕਰ ਲਈਏ ਆਪਾਂ।
ਉਹਨਾਂ ਆਪ ਹੀ ਸਮਝ ਸਹੀ ਗੱਲ ਹੈ, ਸਹੀ।
ਹੈਂ, ਹੋਰ ਠੀਕ ਹੈ, ਵਧੀਆ ਹੈ?
ਸਹੀ ਗੱਲ ਹੈ। ਹਾਂ ਰਿਹਾ ਕਰੇਗਾ ਜੱਗ, ਵਧੀਆ ਬਸ ਯਾਰ।
ਮੀਤ।
ਹਾਂਜੀ ਭਾਬੀ।
ਆ ਟੀਵੀ ਨਾ ਵੇਖੀ ਚੱਲਿਆ ਕਰ ਭਾਈ।
ਭਾਬੀ ਹੋਰ ਟਾਈਮ ਪਾਸ ਕਰ ਲਈਏ, ਏਡੇ ਏਡੇ ਦਿਨ ਪਹਾੜ ਜਿੱਡੇ। ਟੀਵੀ ਜਿਹਾ ਦੇਖ ਕੇ ਚੱਲ ਦੁਪਹਿਰਾ ਜਿਹਾ ਲੰਘ ਜਾਂਦਾ, ਆਪਾਂ ਦੁਪਹਿਰੇ ਕੋਈ ਕੰਮ ਤਾਂ ਹੁੰਦਾ ਨਹੀਂ, ਸਾਰੇ ਕੰਮ ਧੰਦੇ ਨਾ ਨਿਬੇੜ ਕੇ।
ਕੰਮ ਤਾਂ ਨਹੀਂ ਹੁੰਦਾ, ਪਰ ਜਿਹੜਾ ਕੰਮ ਕਰਨ ਵਾਲਾ ਹੁੰਦਾ ਨਾ, ਉਹ ਕਰਨਾ ਜ਼ਰੂਰੀ ਹੁੰਦਾ। ਹੁਣ ਤੂੰ ਕੀ ਸਲਾਹ ਬਣਾਈ? ਆ ਤੇਰੀ ਨਣਦ ਆਈ ਸੀ ਜਿਹੜੇ ਸਾਈਨ ਕਰਾਉਣ ਵਾਸਤੇ ਤੇਰੇ ਕੋਲੇ।
ਸਲਾਹ ਉਹ ਤਾਂ ਭਾਬੀ ਮੈਂ ਤਾਂ ਕੀ ਸਲਾਹ ਬਣਾਉਣੀ ਆ, ਮੈਂ ਤਾਂ ਹਜੇ ਕੁਛ ਨਹੀਂ ਸੋਚਿਆ ਹੈਗਾ। ਮੈਂ ਤਾਂ ਬਸ ਐਂ ਹੀ ਸੋਚਿਆ ਗਾ ਵੀ ਚੱਲ ਅਗਲੇ ਦਾ ਪੁੱਤ ਸੀ, ਅਗਲੇ ਦੇ ਪੈਸੇ ਆ ਤੇ ਜਾ ਕੇ ਸਾਈਨ ਕਰ ਆਉਂਗੀ। ਇੱਕ ਜਣਾ ਮੇਰੇ ਨਾਲ ਵਗ ਜੇ, ਭਾਵੇਂ ਤੂੰ ਵਗ ਜੀ, ਭਾਵੇਂ ਪੀਆ ਵਗ ਜੇ, ਮਿੰਟ 'ਚ ਸਾਈਨ ਕਰਕੇ ਆਪਾਂ ਆਉਣ ਜਾਣ ਕਰਨਾ, ਆਪਾਂ ਕਿਹੜਾ ਘਰੇ ਜਾਣਾ।
ਮੇਰੀ ਗੱਲ ਸੁਣ ਲੈ, ਤੇਰੇ ਨਾਲ ਜਿਹੜਾ ਕੁਝ ਹੋਇਆ ਨਾ, ਤੂੰ ਮੈਨੂੰ ਅੱਜ ਤਿੱਕਰ ਤੁਸੀਂ ਦੋਨੋਂ ਭੈਣ ਭਰਾ ਮੈਨੂੰ ਮਾੜੀ ਸਮਝਦੇ ਹੋ।
ਹਾਂ।
ਮੈਂ ਵੇਖ ਘਰੋਂ ਲਾਉਣ ਨੂੰ ਕਹਿਨੀ ਆ ਵੀ ਮੈਂ ਘਰੋਂ ਪੈਸਾ ਨਹੀਂ ਲਾ ਸਕਦੀ, ਪਰ ਮੈਂ ਜਿਹੜੀ ਚੀਜ਼ ਤੇਰੀ ਆਉਂਦੀ ਹੈ, ਮੈਂ ਤੇਰੀ ਚੀਜ਼ ਤਾਂ ਨਹੀਂ ਖਾਂਦੀ। ਸਾਲ ਭਰ ਉਹ ਕਿੱਥੇ ਸੀ? ਤੇਰਾ ਕਦੇ ਆ ਕੇ ਉਹਨਾਂ ਨੇ ਹਾਲ ਚਾਲ ਨਹੀਂ ਪੁੱਛਿਆ। ਬਾਕੀ ਸਿਰੇ ਤੇਰੀ ਸੱਸ ਨੂੰ ਤੇ ਤੇਰੀ ਨਣਦ ਨੂੰ ਉਹ ਟਾਈਮ ਯਾਦ ਨਹੀਂ? ਉਹਨਾਂ ਦੇ ਚੰਗਾ ਭਲਾ ਮੁੰਡਾ ਹੈਗਾ ਸੀ, ਪੱਗ ਲੈ ਸਕਦੇ ਸੀ ਉਦੋਂ, ਕਿ ਆਪਾਂ ਨੂੰ ਧੱਕਾ ਦਿੱਤਾ ਉਹਨਾਂ ਨੇ।
ਚੱਲ ਕੋਈ ਨਹੀਂ ਭਾਬੀ, ਜਿਵੇਂ ਦਾ ਉਹਨਾਂ ਦਾ ਵਿਵਹਾਰ ਸੀ ਉਹਨਾਂ ਨੇ ਕਰਤਾ। ਨਾਲੇ ਮੈਂ ਪੱਗ ਲਾ ਕੇ ਕਿਸੇ ਦੀ ਕੀ ਕਰਨੀ ਆ, ਜਦੋਂ ਕਹਿੰਦੇ ਹੁੰਦੇ ਮੇਰੇ ਘਰ ਵਾਲੇ ਨਹੀਂ ਰਿਹਾ, ਮੈਂ ਕਿਸੇ ਦਿਓਰਾਂ ਜੇਠਾਂ ਤੋਂ ਕੀ ਕਰਾਉਣਾ ਹੈਗਾ।
ਪਰ ਮੇਰੀ ਗੱਲ ਸੁਣ, ਉਹਨਾਂ ਦਾ ਫਰਜ਼ ਬਣਦਾ ਸੀ ਤੇਰਾ ਦੁੱਖ ਵੰਡਾਉਣ ਦਾ, ਐ ਤੈਨੂੰ ਘਰੋਂ ਬਾਹਰ ਸਿੱਟਣ ਦਾ ਨਹੀਂ ਸੀ ਉਹਨਾਂ ਦਾ ਮਤਲਬ। ਅੱਜ ਉਹਨਾਂ ਨੂੰ ਲੋੜ ਪਈ ਹੈ ਤੇ ਆ ਕੇ ਖੜ ਗਏ।
ਸਹੀ ਗੱਲ ਆ ਭਾਬੀ, ਕਿਤੇ ਨਾ ਕਿਤੇ ਤੂੰ ਸਹੀ ਹੈ, ਮੈਨੂੰ ਪਤਾ ਲੱਗ ਗਿਆ। ਮੈਨੂੰ ਵੀ ਐਂ ਲੱਗਦਾ ਹੁੰਦਾ ਸੀਗਾ ਵੀ ਭਾਬੀ ਮੇਰੇ ਨਾਲ ਇੰਨਾ ਐਂ ਕਾਹਤੋਂ ਕਰਦੀ ਹੈ, ਪਰ ਮੈਨੂੰ ਪਤਾ ਲੱਗ ਗਿਆ ਵੀ ਤੇਰਾ ਨਾ ਢਿੱਡ ਮੱਚਦਾ ਤਾਂ ਹੀ ਤੂੰ ਐਂ ਕਰਦੀ ਹੈਗੀ।
ਮੇਰੀ ਗੱਲ ਸੁਣ, ਮੈਂ ਸਿਰਫ ਤੈਨੂੰ ਐਂ ਕਿਹਾ ਵੀ ਮੈਂ ਘਰੋਂ ਹੋਰ ਦੂਰੀ ਵਾਰ ਤੇਰਾ ਵਿਆਹ ਨਹੀਂ ਕਰ ਸਕਦੀ।
ਹਾਂ ਉਹ ਸਮਝ ਗਈ ਭਾਬੀ ਮੈਂ ਤੇਰੀ ਗੱਲ, ਤਾਂ ਹੀ ਕਹਿੰਦੀ ਆ।
ਤੁਸੀਂ ਤੇਰਾ ਭਰਾ ਵੀ ਆਹੀ ਗੱਲ ਸੋਚਦਾ ਵੀ ਇਹ ਪੈਸੇ ਲਾਉਣ ਤੋਂ ਡਰਦੀ ਐ।
ਉਹ ਕਿਉਂ ਤੂੰ ਸਾਰਾ ਦਿਨ ਕੁੜੀ ਨੂੰ ਝਿੜਕੀ ਨਹੀਂ ਰਹਿੰਦੀ ਐ?
ਉਹ ਝਿੜਕਦੀ ਵੀ ਮੈਂ ਇਹਦੇ ਫਾਇਦੇ ਨੂੰ ਐ।
ਕੀ ਹੁਣ ਕੀ ਫਾਇਦਾ ਕਰਦੀ ਐ ਤੂੰ?
ਵੀਰੇ ਮੇਰਾ ਚੰਗਾ ਹੀ ਸੋਚਦੀ ਹੈ ਭਾਬੀ ਨਾਲ ਤੁਸੀਂ ਤਾਂ ਲੜਨ ਲੱਗ ਜਾਂਦੇ ਹੋ, ਇਹ ਕਿਹੜਾ ਮੇਰਾ ਮਾੜਾ ਸੋਚਦੀ ਆ।
ਫਾਇਦਾ ਕੀ ਕਰਨ?
ਉਹ ਭੈਣ।
ਉਹ ਤੁਸੀਂ ਤਾਂ ਨਾ ਸਾਰਾ ਦਿਨ ਮੇਰੇ ਤੇ ਇਸ ਗੱਲ ਦਾ ਹੀ ਇਹੋ ਗੁੱਸਾ ਹੈ ਤੁਹਾਨੂੰ ਵੀ ਮੇਰੀ ਭੈਣ ਨੂੰ ਝਿੜਕਦੀ ਰਹਿੰਦੀ ਹੈ। ਮੈਂ ਤਾਂ ਸਿਰਫ ਇਹਨੂੰ ਐਂ ਕਹਿਨੀ ਐ ਵੀ ਇਹਦੀ ਨਣਦ ਨਹੀਂ ਆਈ ਸੀ ਵੀਰਪਾਲ,
ਹੂੰ।
ਹਾਂ।
ਤੇ ਉਹ ਕਹਿੰਦੀ ਵੀ ਭਾਬੀ ਤੂੰ ਸਾਈਨ ਕਰ ਲਈ ਕਰਦੀ ਵੀ ਫਾਰਮ ਆਉਣਗੇ। ਮੈਂ ਕਿਹਾ ਸਾਈਨ ਤਾਂ ਭਾਈ ਤੂੰ ਕਰਦੀ, ਪਰ ਪੈਸੇ ਨਹੀਂ ਮੈਂ ਉਹਨਾਂ ਨੂੰ ਦੇਣ ਦਿੰਦੀ। ਪੈਸੇ ਤੇਰੇ ਪੈਸੇ ਐ, ਤੇਰਾ ਬੰਦਾ ਸੀ।
ਉਹ ਭੈਣੇ।
ਵੀਰੇ ਗੱਲ ਇਹ ਸੀਗੀ, ਹੁਣ ਜਦੋਂ ਮੈਂ ਸਾਈਨ ਕਰਕੇ ਆਉਂਗੀ, ਉਹਨੂੰ ਵੀਰਪਾਲ ਨੂੰ ਭੈਣ ਨੂੰ ਮੈਂ ਇਹਨੂੰ ਇਹ ਕਹਿਤਾ, ਮੈਂ ਕਿਹਾ ਕੋਈ ਨੀ ਵੀ ਵੀ ਮਾਂ ਲੈ ਲੂ ਉੱਥੋਂ ਵਾਲੀ ਪੈਸੇ, ਵੀ ਮੈਂ ਸਾਈਨ ਕਰ ਆਉਂਗੀ। ਹੁਣ ਜੇ ਮੈਂ ਸਾਈਨ ਕਰਕੇ ਆਪ ਪੈਸੇ ਲਿਆਉਣੀ, ਆਲਾ ਕਹਿੰਦਾ ਧੋਖਾ ਦਿੱਤਾ ਇਹਨੇ ਤਾਂ ਕਰਿਆ।
ਕੋਈ ਧੋਖਾ ਨਹੀਂ ਦਿੱਤਾ ਭੈਣੇ, ਠੀਕ ਹੈ।
ਨਾਲੇ ਮੇਰੀ ਗੱਲ ਸੁਣ, ਉਹਦਾ ਬੰਦਾ ਨਸ਼ੇੜੀ ਆ, ਉਹਨੂੰ ਸਿਰਫ ਪੈਸਿਆਂ ਤੇ ਮਤਲਬ ਹੈ। ਕੀ ਪਤਾ ਤੇਰੀ ਸੱਸ ਬਿਮਾਰ ਹੈਗੀ ਐ ਵੀ ਕਿਵੇਂ ਗੱਪ ਮਾਰਦੇ।
ਬਾਕੀ ਆਪਣੇ ਜਦੋਂ ਉਹਨਾਂ ਨਾਲ ਕੋਈ ਸਕੀਰੀ ਨਹੀਂ ਰਹੀ, ਜੇ ਉਹਨਾਂ ਨੇ ਸਕੀਰੀ ਰੱਖਣੀ ਹੁੰਦੀ ਤਾਂ ਰੱਖ ਲੈਂਦੇ। ਇਹਦੇ ਚ ਪੈਸਿਆਂ ਦਾ ਤੇਰੀ ਹੱਕ ਹੈ, ਤੈਨੂੰ ਤੇਰੇ ਪੈਸੇ ਮਿਲਣਗੇ, ਠੀਕ ਹੈ। ਗਾਹਾਂ ਆਪਾਂ ਦੇਖਾਂਗੇ, ਅਸੀਂ ਜਾ ਕੇ ਦੇਖ ਦਿੰਦਾ ਮੂੰਹ ਸੁੰਘਦੇ ਹਾਂ ਕੀ ਕਹਾਣੀ ਹੈ। ਉਹੀ ਗੱਪ ਮਾਰੀ ਜਾਂਦੀ ਹੈ ਕੁੜੀ ਜੀ, ਇਹਦਾ ਤਾਂ ਮੈਨੂੰ ਵਿਸ਼ਵਾਸ ਹੀ ਨਹੀਂ ਕੁੜੀ ਜੀ ਦਾ, ਇਹ ਸਾਰਾ ਦਿਨ ਗੱਪਾਂ ਤੇ ਹੈ ਇਕੱਲੇ। ਕੀ ਪਤਾ ਤੇਰੀ ਸੱਸ ਗਾਹਾਂ ਬਿਮਾਰ ਹੋਵੇ ਨਾ ਹੋਵੇ। ਬਾਕੀ ਉਹ ਸੱਸ ਤਾਂ ਤੇਰੀ ਕਾਹਦੀ ਰਹਿ ਗਈ, ਉਹ ਤਾਂ ਊਂ ਗੱਲਾਂ ਹੁਣ ਬਸ, ਕੋਈ ਬਿਮਾਰ ਹੋਵੇ ਨਾ ਹੋਵੇ, ਜਦੋਂ ਆਪਣੇ ਦੀ ਕੋਈ ਸਕੀਰੀ ਨਹੀਂ, ਬਸ ਉਹ ਪੈਸੇ ਤੇਰੇ ਆ ਤੇ ਤੇਰੇ ਹੀ ਰਹਿਣਗੇ। ਤੂੰ ਉਹ ਤਿਆਰ, ਆਪਾਂ ਮਾੜਾ ਜਾ ਆਈਏ ਉਹਨਾਂ ਕੋਲੇ, ਪਤਾ ਕਰ ਲਈਏ।
ਨਾਲੇ ਮੈਂ ਆਹੀ ਗੱਲ ਸਮਝਾਉਂਦੀ ਸੀ, ਮੈਂ ਫਾਇਦਾ ਕਰਦੀ ਆ, ਇਹਦਾ ਕੋਈ ਫਾਇਦਾ ਨਹੀਂ ਕਰਦੀ ਤੁਸੀਂ।
ਚੱਲ ਕੋਈ ਨਾ, ਤੂੰ ਕੁੜੀ ਨਾਲ ਬਾਹਲੀਆਂ ਗੱਲਾਂ ਨਾ ਕਰ, ਆਪਾਂ ਰਾਏ ਕਰਨੀ ਹੈ, ਕੁੜੀ ਆਪਣੇ ਨਾਲ ਹੀ ਹੈ, ਕੋਈ ਚੱਕਰ ਨਹੀਂ, ਆਪਾਂ ਮੂੰਹ ਸੁਣਦੇ ਉਹਨਾਂ ਦਾ ਕੀ ਕਹਿੰਦੇ ਆ।
ਨਾਲੇ ਮੀਤ ਮੇਰੀ ਗੱਲ ਸੁਣ, ਬਾਹਰ ਲਾ ਕੇ ਰੱਖੀ, ਤੈਨੂੰ ਪਤਾ ਹੀ ਆ ਅੱਜ ਕੱਲ ਨਾ ਮੰਗਣ ਮੁੰਗਣ ਵਾਲੇ ਬਾਹਲੇ ਆਉਂਦੇ ਆ, ਬਾਹਰ ਨਾ ਐਵੇਂ ਖੋਲੀ।
ਹਾਂ ਭਾਬੀ।
ਆਓ ਕਣਕ ਬਾਹਰ ਪਈ ਆਵੇ ਪੁੱਤ, ਉੱਧਰ ਆ ਕੇ ਕੋਈ ਬਾਹਰੋਂ ਆ ਕੇ ਢੋਲ ਨੂੰ ਲੱਗ ਗਿਆ ਉਹਨਾਂ ਨੂੰ।
ਨਹੀਂ ਨਹੀਂ ਖੋਲਦੇ। ਕੋਈ ਨਹੀਂ ਵੀਰੇ, ਕੋਈ ਨਹੀਂ, ਕੋਈ ਫਿਕਰ ਨਾ ਕਰੋ, ਮੈਂ ਬਾਹਰ ਵੀ ਲਾ ਲੂੰਗੀ ਤੇ
ਹਾਂ, ਚੱਲ ਜਾ ਆਈਏ, ਫਿਰ ਆਪਾਂ ਮੁੜ ਆਵਾਂਗੇ।
ਬਾਕੀ ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਹੀ ਕਰੂੰ, ਮੈਂ ਕਿਹੜਾ ਤੁਹਾਡੇ ਤੋਂ ਬਾਹਰ।
ਹਾਂ,
ਚੱਲ ਕੋਈ ਨਾ, ਇੱਥੇ ਕਮਰੇ ਚੋਂ ਬਾਹਰ ਹੀ ਨਾ ਨਿਕਲੀ, ਕੰਮ ਤਾਂ ਆ ਕੇ ਕਰ ਲੂੰਗੀ ਮੈਂ।
ਹਾਂ ਚੱਲ ਕੋਈ ਨਹੀਂ, ਲੈ ਮੈਂ ਬਾਹਰ ਤਾਂ ਲਾਇਆ ਵਾਂ, ਫਿਰ ਇੱਥੇ ਆ ਕੇ ਬਹਿ
ਚੱਲ ਆ ਜਾ।
ਆ ਜਾ ਬਾਹਰ ਲਾਇਆ।
ਜਾਊਂਗੀ ਹੋਰ। ਚੱਲ।
ਲੈ ਕੇ ਚੰਗਾ ਹੋ ਗਿਆ ਵੀਰਪਾਲ, ਤੂੰ ਘਰੇ ਹੀ ਮਿਲ ਗਈ।
ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਮੇਰੀ ਬੈਠਾ ਹੀ ਪਿਆ, ਮੇਰੀ ਗੱਲ ਸੁਣ।
ਬਹਿ ਜਾ, ਬਹਿ ਜਾ। ਓਹੋ, ਕਾਹਨੂੰ ਗਰਮ ਹੁੰਨੀ ਆ ਭਾਬੀ?
ਗਰਮ ਹੋਣ ਵਾਲੀ ਗੱਲ ਹੀ ਕਰਦੀ ਐ ਤੂੰ।
ਨਾ ਹੋ।
ਉਦੋਂ ਮੈਨੂੰ ਦੱਸ ਦਿੰਦੀ ਵੀ ਭਾਬੀ ਮੈਂ ਐਸ ਕੰਮ ਆਈ ਐ, ਮੈਨੂੰ ਅੱਜ ਉਹ ਦੂਰਾ ਗੇੜਾ ਲਾਉਣਾ ਹੀ ਨਾ ਪੈਂਦਾ।
ਓਹੋ ਭਾਬੀ ਜੀ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ? ਮੈਨੂੰ ਤਾਂ ਐ ਸੀ ਵੀ ਚੱਲ ਤੁਸੀਂ ਕੋਈ ਖੁਸ਼ੀ ਦੀ ਉਹ ਲੈ ਕੇ ਆਏ ਹੋ, ਤੁਸੀਂ ਤਾਂ ਹੋਰ ਹੀ ਰੌਲਾ ਪਾਈ ਬੈਠੇ ਹੋ। ਨਾਲੇ ਮੇਰੀ ਗੱਲ ਸੁਣੋ, ਮੈਂ ਤਾਂ ਜਸਟ ਆਪਣੀ ਮੀਤ ਕੋਲੋਂ ਪੁੱਛਣ ਗਈ ਸੀ, ਮੈਂ ਕਿਹੜਾ ਕੁਛ ਉਹਦੇ ਤੋਂ ਲੈ ਆਈ।
ਖੁਸ਼ੀਆਂ ਹੁਣ ਸਾਡੇ ਕਰਮਾਂ 'ਚ ਕਿੱਥੇ ਆ ਭਾਈ, ਹੁਣ ਤਾਂ ਰੋਣੇ ਧੋਣੇ ਆ ਸਾਡੇ ਕਰਮਾਂ 'ਚ। ਹੁਣ ਜੇ ਕੋਈ ਆਸ ਜਾਗੀ ਸੀ, ਉਹ ਵੀ ਭਾਈ ਤੁਸੀਂ ਤਾਂ ਖੋਹਣ ਦੀ ਕੋਸ਼ਿਸ਼ ਕਰਦੇ ਹੋ।
ਨਹੀਂ ਨਹੀਂ ਭਾਬੀ, ਇਹੋ ਜਿਹੀ ਗੱਲ ਨਹੀਂ ਹੈਗੀ, ਖੋਹਣ ਵਾਲੀ ਕਿਹੜੀ ਗੱਲ ਆ? ਮੈਂ ਤਾਂ ਉਹਦੇ ਮੀਤ ਕੋਲੇ ਇੱਕ ਮਿੰਤਦਾਰੀ ਲੈ ਕੇ ਗਈ ਸੀ ਵੀ ਦੇਖ ਭਾਈ, ਜਿਹੜੇ ਦੋ ਪੈਸੇ ਆਉਣਗੇ ਵੀ ਉਹਦੇ ਤੇ ਪਹਿਲਾ ਹੱਕ ਤਾਂ ਤੇਰਾ, ਜੇ ਤੇਰਾ ਜੀ ਕਰੇ ਤਾਂ ਭਾਈ ਤੂੰ ਆਪਦੇ ਕੋਲੇ ਰੱਖ ਲੈ, ਜੇ ਤੇਰੇ ਮਨ ਪਿਰਸ਼ਾ ਪੈਂਦੀ ਆ ਤਾਂ ਚੱਲ ਮੇਰੀ ਮਾਂ ਦਾ ਗੁਜ਼ਾਰਾ ਹੋ ਜਾਊਗਾ। ਮੈਂ ਤਾਂ
ਮੇਰੀ ਗੱਲ ਸੁਣ, ਤੂੰ ਜਿਉਂਦੀ ਜਾਗਦੀ ਧੀ ਬੈਠੀ ਐ ਤੇ ਤੂੰ ਆਪਦੀ ਮਾਂ ਨੂੰ ਵੀ ਨਹੀਂ ਸਾਂਭ ਸਕਦੀ। ਹੁਣ ਸਾਡੀ ਤਾਂ ਭਾਈ ਮਜਬੂਰੀ ਐ, ਅਸੀਂ ਤਾਂ ਕੁੜੀ ਨੂੰ ਗੋਡੇ ਲਾਉਣਾ ਹੀ ਸੀ, ਹੋਰ ਉਹਦਾ ਕੁੜੀ ਦਾ ਸਾਥੋਂ ਬਿਨਾਂ ਹੋਰ ਹੈ ਵੀ ਕੌਣ?
ਓਹੋ ਭਾਬੀ, ਤੂੰ ਤਾਂ ਕਮਲੀਆਂ ਗੱਲਾਂ ਕਰਦੀ ਆ। ਤੈਨੂੰ ਵੀ ਪਤਾ ਵੀ ਜਦੋਂ ਬਾਈ ਦਾ ਐਕਸੀਡੈਂਟ ਹੋਇਆ, ਸਾਰੀ ਜ਼ਮੀਨ ਜਾਇਦਾਦ ਤਾਂ ਉਹ ਤੇ ਲੱਗ ਗਈ, ਸਾਡੇ ਪੱਲੇ ਕੀ ਰਹਿ ਗਿਆ? ਤੈਨੂੰ ਵੀ ਪਤਾ ਵੀ ਜੇ ਮੇਰਾ ਇਸ ਘਰ ਦੇ ਵਿੱਚ ਕੋਈ ਮੇਰਾ ਚੱਲਦੀ ਹੋਵੇ ਤਾਂ ਮੈਂ ਉਹ ਕਰ ਲਾਂ। ਤੈਨੂੰ ਪਤਾ ਵੀ ਮੈਂ ਆਪਦਾ ਗੁਜ਼ਾਰਾ ਕਿਵੇਂ ਕਰਦੀ ਆ? ਮੈਂ ਤਾਂ ਬਸ ਇੱਕ ਐਂ ਆ ਵੀ ਆਪਦਾ ਟਾਈਮ ਪਾਸ ਕਰਦੀ ਆ, ਬਸ ਇੱਕ ਐਂ ਵੀ ਆਪਦਾ ਢਿੱਡ ਨਹੀਂ ਖੋਲ ਸਕਦੇ ਕਿਸੇ ਕੋਲੇ ਜਾ ਕੇ।
ਦਾ ਮੇਰੀ ਗੱਲ ਸੁਣ, ਤੂੰ ਤਾਂ ਸਰਦੇ ਵਰਦੇ ਘਰੇ ਵਿਆਹੀ ਐ, ਉੱਥੇ ਲਿਜਾ ਨਹੀਂ ਸਕਦੀ ਆਪਦੀ ਬੇਬੇ ਨੂੰ?
ਨਾ ਦੋ ਔੜਿਆਂ ਬਿਨਾਂ ਤੇ ਇਹਨਾਂ ਨੇ ਵੀ ਨਹੀਂ ਗੋਡੇ ਲਾਉਣਾ, ਆਪ ਹੀ ਸੋਚੋ ਤੁਸੀਂ।
ਲਾਉਂਦਾ ਕੋਈ? ਮੈਨੂੰ ਤਾਂ ਐ ਸੀ ਵੀ ਚੱਲ ਜਿਹੜੇ ਦੋ ਪੈਸੇ ਆਉਣਗੇ, ਮੇਰੀ ਮਾਂ ਆਪਦੀ ਕੋਈ ਰੋਟੀ ਖਾ ਲੂਗੀ ਜਾਂ ਹੋਰ ਨਹੀਂ ਕੋਈ ਪੈਸਿਆਂ ਦੇ ਲਾਲਚ 'ਚ ਇਹੀ ਉਹਨੂੰ ਕੋਈ ਘਰੇ ਰੱਖ ਲੈਣਗੇ।
ਉਹ ਚੱਲ ਕੁੜੀ ਦੀ ਗੱਲ ਸੁਣ ਲਾ ਤੂੰ, ਜਿਵੇਂ ਕਹਿੰਦੀ ਆ ਹੁਣ ਉਵੇਂ ਕਰ ਲੈ, ਐਵੇਂ ਘਬਰਾਉਣੀ ਕਿਉਂ ਤੂੰ?
ਤੇ ਬਾਈ ਤੈਨੂੰ ਨਹੀਂ ਪਤਾ, ਜਿਵੇਂ ਮੈਂ ਆਪਦਾ ਟਾਈਮ ਪਾਸ ਕਰਦੀ ਆ ਨਾ, ਮੈਨੂੰ ਪਤਾ। ਬਸ ਇੱਕ ਐ ਆ ਵੀ ਉੱਤੋਂ ਉੱਤੋਂ ਦੇਖਦੇ ਆ ਵੀ ਤੁਰੇ ਫਿਰਦੇ ਆ।
ਇਹ ਤਾਂ ਹੈ ਭਾਈ, ਸਾਰਿਆਂ ਨੂੰ ਔਖਾ ਹੋ ਜਾਂਦਾ ਜਦੋਂ ਇਹੋ ਜਿਹੀਆਂ ਗੱਲਾਂ ਹੋ ਜਾਣ ਘਰ-ਬਾਰ 'ਚ, ਹੋ ਸਾਰਿਆਂ ਨੂੰ ਔਖਾ ਹੋ ਜਾਂਦਾ। ਗੱਲ ਕਰ ਭਾਈ, ਸਾਡੀ ਕੁੜੀ ਕਿਹੜਾ ਸੌਖੀ ਹੈ, ਗੱਲ ਤਾਂ ਫਿਰ ਸੋ ਤੁਸੀਂ ਵੀ ਨਹੀਂ ਸੌਖੇ ਭਾਈ, ਔਖਾ ਤਾਂ ਸਭ ਨੂੰ ਹੋ ਗਿਆ ਇਹ।
ਸਾਨੂੰ ਵੀ ਭਾਈ ਦੂਰੀ ਵਾਰ ਔਖਾ ਹੋ ਗਿਆ। ਵੇਖ ਤੈਨੂੰ ਪਤਾ ਹੀ ਹੈ ਵੀਰਪਾਲ, ਜੇ ਉਹ ਨਾਲ ਨਿਭਣ ਵਾਲਾ ਹੁੰਦਾ ਤਾਂ ਸਾਨੂੰ ਆਹ ਦਿਨ ਦੇਖਣ ਨੂੰ ਪੈਂਦੇ ਹੀ ਨਾ।
ਨਾ ਅਸੀਂ ਕਿਹੜਾ, ਉਹੀ ਗੱਲ ਭਾਬੀ, ਅਸੀਂ ਕਿਹੜਾ ਉਹਨੂੰ ਘਰੋਂ ਧੱਕਾ ਦਿੰਦੇ ਸੀ? ਜੇ ਕੋਈ ਹੋਰ ਹੁੰਦਾ ਤਾਂ। ਸਾਡੇ ਕਿਹੜਾ ਕੋਈ ਉਹਦੇ ਨਾਲ ਵਿਚਾਰੀ ਨਾਲ ਦੁਸ਼ਮਣੀ ਆ? ਮੈਨੂੰ ਵੀ ਪਤਾ ਹੀ ਹੈ ਵੀ ਬਥੇਰੋ ਔਖਾ ਦੁਬਾਰੇ ਘਰ ਵਸਾਉਣਾ।
ਦੁਬਾਰੇ ਔਖਾ ਤਾਂ ਹੈਗਾ, ਪਰ ਮੈਂ ਤੈਨੂੰ ਐਂ ਕਹਿੰਦੀ ਸੀ ਵੀਰਪਾਲ ਵੀ ਔਖਾ ਤਾਂ ਸਾਨੂੰ ਵੀ ਹੈ ਦੂਰੀ ਵਾਰ ਕਰਨਾ, ਤੇ ਮੈਨੂੰ ਐਂ ਸੀ ਵੀ ਚੱਲ ਕੋਈ ਚੰਗਾ ਘਰ-ਬਾਰ ਮਿਲ ਜਾਂਦਾ, ਜਿਹੜੇ ਚਾਰ ਪੈਸੇ ਸੀ ਉਸੇ ਦੇ ਵਿਆਹ ਤੇ ਹੀ ਲਾ ਦਿੰਦੇ। ਹੁਣ ਭਾਈ ਤੁਸੀਂ ਕਹਿੰਦੇ ਹੋ ਵੀ ਉਹ ਸਾਨੂੰ ਮਿਲਣੇ ਚਾਹੀਦੇ।
ਓਹੋ ਭਾਬੀ, ਉਹ ਗੱਲ ਨਹੀਂ, ਚੱਲ ਚੰਗੀਆਂ ਹੁੰਦੀਆਂ ਕਹਿੰਦੇ ਉਹ ਭੈਣਾਂ ਜਿਨ੍ਹਾਂ ਦੇ ਸਿਰ ਤੇ ਭਰਾ ਭਰਜਾਈ ਦਾ ਹੱਥ ਹੁੰਦਾਗਾ। ਹੁਣ ਤੁਸੀਂ ਮੀਤ ਦੇ ਸਿਰ ਤੇ ਤਾਂ ਸੁੱਖ ਨਾਲ ਤੁਸੀਂ ਦੋ ਜਣੇ ਹੋ, ਮੇਰੀ ਮਾਂ ਕੋਲੇ ਕੌਣ ਆ? ਮੈਂ ਬਸ ਇੱਕ ਮਿੰਨਤ ਹੀ ਕਰਦੀ ਸੀ ਵੀ ਚੱਲ ਜੇ ਦੋ ਪੈਸੇ ਮੇਰੀ ਮਾਂ ਕੋਲੇ ਮਿਲ ਜਾਂਦੇ ਤਾਂ ਉਹਦਾ ਬੁਢੇਪਾ ਸੌਖਾ ਲੰਘ ਜਾਂਦਾ। ਹੋਰ ਤਾਂ ਕੋਈ ਗੱਲ ਨਹੀਂ ਸੀ। ਬਾਕੀ ਦੇਖ ਲਓ, ਜਿਵੇਂ ਤੁਹਾਡੀ ਮਰਜ਼ੀ ਆ, ਤੁਸੀਂ ਉਵੇਂ ਕਰ ਲਓ, ਮੈਂ ਤੁਹਾਨੂੰ ਕੁਝ ਨਹੀਂ ਕਹਿੰਦੀ ਗੀ।
ਚੱਲ ਕੋਈ ਨਾ ਭਾਈ, ਜਿਵੇਂ ਕਰਾਂ ਕੁੜੀ ਨਾਲ ਰਾਏ, ਜਿਵੇਂ ਕੋਈ ਗੱਲਬਾਤ ਹੋਈ ਤਾਂ ਉਵੇਂ ਕਰ ਲਾਂਗੇ, ਜਿਹੋ ਜਿਹਾ ਕੋਈ ਬਣੀ ਗੱਲ ਉਵੇਂ ਕਰ ਲਾਂਗੇ। ਤੇ ਗੱਲ ਕਰ ਹੁਣ ਇਹ ਗੱਲ ਪਿੱਛੇ ਜੇ ਐਵੇਂ ਜਲੂਸ ਕੱਢਾਂਗੇ ਪਿੰਡ 'ਚ ਤੋਤੇ ਹੋਊਗੀ, ਉਹ ਗੱਲ ਵੀ ਮਾੜੀ ਹੈ।
ਨਾਲੇ ਭਾਈ ਅਸੀਂ ਕੁੜੀ ਨੂੰ ਵੀ ਨਹੀਂ ਇੱਥੇ ਛੱਡ ਸਕਦੇ ਸੀ, ਹੋਰ ਆਂਢ ਗੁਆਂਢ ਕੋਈ ਗੱਲਬਾਤ ਬਣਾਉਂਦਾ।
ਓਹੋ ਉਹੀ ਗੱਲ ਆ ਭਾਬੀ, ਸਾਡੇ ਕਿਹੜਾ ਜੀ ਕਰਦਾ, ਬਸਾ ਵਸਾਇਆ ਘਰ ਉੱਜੜ ਗਿਆ ਸਾਡਾ।
ਉਹ ਭਾਈ ਤੁਹਾਡਾ ਤਾਂ ਉਦੋਂ ਹੋ ਗਈ, ਚੱਲ ਪਰਮਾਤਮਾ ਨੇ ਕਰਨੀ ਸੀ। ਗੱਲ ਕਰ ਉਦੋਂ ਆਪਣੀ ਪੰਚਾਇਤ 'ਚ ਇਹ ਗੱਲਬਾਤ ਹੋਈ ਸੀ ਸਾਰੀ, ਠੀਕ ਹੈ, ਵੀ ਆਪਾਂ ਉਹ ਦੂਜੇ ਚਾਚੇ ਦੇ ਮੁੰਡੇ ਨੂੰ ਵੀ ਕਹਿੰਦੇ ਸੀ, ਗੱਲ ਕਰੋ ਉਦੋਂ ਕਿਸੇ ਨੇ ਹਾਮੀ ਨਹੀਂ ਭਰੀ ਭਾਈ। ਹਾਂ
ਓਹੋ ਬੇ ਵੀਰੇ, ਇਹਦੀ ਵੀ ਗੱਲ ਸੁਣ ਲੈ, ਤੈਨੂੰ ਨਹੀਂ ਪਤਾ ਸ਼ਰੀਕ ਤੇ ਸ਼ਰੀਕ ਕੌਣ ਰਾਜੀ ਹੁੰਦਾ, ਕੀ ਪਤਾ ਉਹਨਾਂ ਦੇ ਮਨ 'ਚ ਕੀ ਆਈ।
ਹਾਂ,
ਪਹਿਲਾਂ ਤਾਂ ਸਾਨੂੰ ਕਹਿ ਕਹਾ ਕੇ ਹਾਮੀ ਦਵਾਤੀ, ਮੁੜ ਕੇ ਬਿੰਦ 'ਚ ਮੁੱਕਰ ਗਏ। ਫਿਰ ਅਸੀਂ ਦੱਸ ਵੀਰੇ ਕੀ ਕਰਦੇ? ਸਾਡਾ ਕਿਹੜਾ ਜੀ ਕਰਦਾ ਸੀ ਮੀਤ ਨੂੰ ਘਰੋਂ ਧੱਕਾ ਦੇਣ ਨੂੰ।
ਨਾਲੇ ਭਾਈ ਅਸੀਂ ਵੀ ਵੇਖ, ਅਸੀਂ ਸਮਾਨ ਜਮਾਂ ਨਹੀਂ ਚੱਕਿਆ, ਇੰਨੀ ਰੱਤੀ ਭਰ ਚੀਜ਼ ਵੀ ਨਹੀਂ ਚੱਕੀ ਅਸੀਂ, ਕਿਉਂ ਚੱਕ ਗਏ ਭਾਈ?
ਉਹ ਚੱਲ ਆਪਾਂ ਕਿਹੜਾ ਚੱਕਦੇ ਸੋਹਣੇ ਲੱਗਦੇ ਸੀ।
ਹਾਂ,
ਇਹੋ ਜਿਹੀਆਂ ਗੱਲਾਂ ਤਾਂ ਹੁਣ ਕਰੇ ਤੋਂ ਨਹੀਂ ਹੁੰਦੀਆਂ ਹੁੰਦੀਆਂ, ਜਿਹੜੀਆਂ ਗੱਲਾਂ ਹੋ ਗਈਆਂ ਪੰਚਾਇਤ 'ਚ ਉਹ ਹੋ ਗਈਆਂ, ਠੀਕ ਹੈ, ਜਿਹੋ ਜਿਹਾ ਕੋਈ ਫੈਸਲਾ ਹੋ ਗਿਆ ਠੀਕ ਹੋ ਗਿਆ, ਵਧੀਆ ਹੋ ਗਿਆ, ਚੱਲ ਜਿਹੜਾ ਕੁਛ ਹੋਣਾ ਸੀ।
ਨਾ ਨਾ ਭਾਬੀ, ਮੇਰੀ ਗੱਲ ਸੁਣ, ਐਵੇਂ ਤੂੰ ਗੁੱਸਾ ਨਾ ਕਰ।
ਹੂੰ।
ਜੇ ਤੇਰੇ ਮਨ 'ਚ ਕੋਈ ਤੈਨੂੰ ਐਂ ਲੱਗਦਾ, ਭਾਵੇਂ ਮੇਰੇ 20 ਮਾਰ ਛਿੱਤਰ, ਪਰ ਮੈਂ ਕੋਈ ਗਲਤ ਮਸਲੇ ਨਾਲ ਤੁਹਾਡੇ ਘਰੇ ਨਹੀਂ ਗਈ ਸੀ। ਮੈਂ ਤਾਂ ਮੀਤ ਕੋਲੇ ਇੱਕ ਮਿੰਨਤਦਾਰੀ ਕਰਕੇ ਗਈ ਸੀਗੀ।
ਚਲ ਕੋਈ ਨਾ ਭਾਈ, ਉਹ ਤਾਂ ਚਲੋ ਮੇਰੀ ਗੱਲ ਸੁਣ, ਮਜਬੂਰੀ ਵੇਖ ਵੀਰਪਾਲ ਸੋਡੀ ਵੀ ਐ ਤੇ ਮਜਬੂਰੀ ਸਾਡੀ ਵੀ ਐ। ਤੈਨੂੰ ਵੀ ਪਤਾ ਵੀ ਅਸੀਂ ਕਿਹੇ ਜਿਹੇ ਹਾਲਾਤਾਂ 'ਚੋਂ ਅਸੀਂ ਵੀ ਟੱਪੀ ਜਾਂਦੇ ਆ। ਤੈਨੂੰ ਪਤਾ ਹੁਣ ਜੱਟ ਜ਼ਿਮੀਂਦਾਰਾਂ ਨੂੰ ਬਚਦਾ ਵੀ ਕੀ ਐ, ਦੂਰੀ ਦੂਰੀ ਵਾਰ ਧੀਆਂ ਵਿਆਹੁਣੀਆਂ ਸੌਖੀਆਂ ਨਹੀਂ।
ਨਾ ਨਾ ਭਾਬੀ, ਮੈਂ ਜਮਾ ਸਮਝਦੀ ਆ, ਦੂਰੀ ਵਾਰ ਦੇ ਚੱਕਰ 'ਚ ਤਾਂ ਇੱਥੇ ਬੈਠੀ ਆ ਮੈਂ, ਨਹੀਂ ਮੇਰੀ ਤਾਂ ਉਹ ਗੱਲ ਆ ਉਹਦੇ ਵਾਂਗੂ ਸੱਪ ਦੇ ਮੂੰਹ 'ਚ ਕਿਰਲੀ ਵਾਲੀ ਗੱਲ ਆ, ਨਾ ਲੰਘਾ ਸਕਦੀ ਆ ਤੇ ਨਾ ਬਾਹਰ ਕੱਢ ਸਕਦੀ ਆ। ਹੁਣ ਕਿਸੇ ਨੂੰ ਕੀ ਪਤਾ ਕੀ ਢਿੱਡ ਖੋਲੀ ਆ, ਕਹਿੰਦੇ ਆਪਦਾ ਝੁੱਗਾ ਚੱਕਾਂਗੇ ਆਪ ਹੀ ਨੰਗੇ ਹੋਵਾਂਗੇ। ਬਸ ਭਾਬੀ ਚੁੱਪ ਹੀ ਚੰਗੀ ਆ, ਮੈਂ ਤਾਂ ਆਪਦਾ ਇੱਕ ਟਾਈਮ ਪਾਸ ਕਰਦੀ ਆ, ਨਹੀਂ ਮੈਨੂੰ ਕਿਹੜਾ ਮੇਰੀ ਮਾਂ ਸਿੱਟੀ ਹੋਈ ਆ।
ਅੱਛਾ, ਮੈਂ ਮੀਤ ਦੇ ਮੂੰਹੋਂ ਸੁਣਦੀ ਸੀ ਵੀ ਤੂੰ ਤਾਂ ਸੌਖੀ ਵਾਲੀ ਆਂ ਆਪਦੇ ਘਰੇ।
ਓਏ ਹੁਣ ਕਹੀ ਦਾ ਹੁੰਦਾ, ਕੁੜੀ ਦੀ ਗੱਲ ਸੁਣ ਵੀ ਲਿਆ ਕਰ, ਆਪਦੀ ਘੋੜਾ ਭਜਾਈ ਜਾਂਦੀ ਹੈ, ਜਿਵੇਂ ਉਹ ਕਹੀ ਜਾਂਦੀ ਉਹਦੀ ਗੱਲ ਸੁਣ ਲਿਆ ਕਰ ਵੀ।
ਉਹੀ ਗੱਲ ਹੈ। ਉਹ ਚੱਲ ਕੋਈ ਨਹੀਂ ਬਈ, ਮੇਰੇ ਕਹਿਣ ਦਾ ਮਤਲਬ ਇਹ ਆ ਭਾਬੀ ਵੀ ਮੇਰੀ ਮਾਂ, ਮੈਂ ਚਾਹੁੰਦੀ ਨਹੀਂ ਸੀ ਵੀ ਚੱਲ ਇਹਨਾਂ ਨੂੰ ਕੋਈ ਦੁੱਖ ਹੋਵੇ, ਇੱਕ ਵਾਰੀ ਕਰਤਾ ਬਹੁਤ, ਉਹੀ ਸੋਡੇ ਵਾਲੀ ਗੱਲ, ਵਾਰੀ ਵਾਰੀ ਕਰਨਾ ਤਾਂ ਫਿਰ ਕਿੰਨਾ ਔਖੀ ਗੱਲ ਹੈ। ਬਸ ਇੱਕ ਐਂ ਆ ਵੀ ਜਵਾਕਾਂ ਮਾਰੀ ਹੁਣ ਟਾਈਮ ਪਾਸ ਕਰਨਾ ਪੈਂਦਾ।
ਚਲ ਭਾਈ ਕਿਸੇ ਦੇ ਕੋਈ ਸਾਰੇ ਨਹੀਂ, ਠੀਕ ਹੈ, ਜਿਹੜੀ ਪਰਮਾਤਮਾ ਨੇ ਕਰਨੀ ਸੀ ਕਰਤੀ, ਦੁਖੀ ਅਸੀਂ ਵੀ ਬਥੇਰੇ ਆ, ਸਾਰਾ ਕੁਝ ਹੋ ਗਿਆ, ਜਿਹੜਾ ਹੁਣ ਪੰਚਾਇਤ ਨੇ ਫੈਸਲਾ ਕਰਤਾ, ਠੀਕ ਹੈ, ਚੱਲਣਾ ਤਾਂ ਉਹਦੇ ਸਿਰ ਤੇ ਹੀ ਪਊਗਾ। ਹੁਣ ਜਿਹੜੇ ਗੱਲ ਅਸੀਂ ਵਾਰੀ ਵਾਰੀ ਇਹ ਜ਼ਖਮ ਦੇੜਾਂਗੇ ਤਾਂ ਔਖੇ ਹੋਵਾਂਗੇ। ਜੋ ਤੁਸੀਂ ਵਗ ਜਾਂਦੇ, ਚੱਲ ਤੂੰ ਮੀਤ ਕੋਲ ਊਂ ਵਗ ਗਈ ਭਲਾਂ ਦੀ ਗੱਲ ਕਰ, ਉਹ ਦਿਲ ਤੇ ਗੱਲ ਲਾ ਲੈਂਦੀ ਹੈ, ਉਹ ਬੋਝ ਜਿਹਾ ਪਾਉਣ ਲੱਗ ਜਾਂਦੀ ਹੈ।
ਹਾਂ ਵੀਰੇ, ਇਹ ਤਾਂ ਗੱਲ ਹੈਗੀ ਆ, ਬੋਝ ਤਾਂ ਪਈ ਜਾਂਦਾ ਹੈ।
ਹਾਂ ਵੀ
ਬਾਕੀ ਐਂ ਆ ਬਈ ਉਹ ਤਾਂ ਭੁੱਲ ਗਈ ਸੀ ਇਹ ਗੱਲਾਂ, ਕਿਉਂਕਿ ਅਸੀਂ ਵੀ ਭੁਲਾਤੀਆਂ ਸੀ।
ਹਾਂ,
ਅਸੀਂ ਆਖਿਆ ਵੀ
ਬਾਕੀ ਨਵੇਂ ਜ਼ਿੰਦਗੀ ਨਵੇਂ ਥਾਂ ਤੋਂ ਸਟਾਰਟ ਕਰਨੀ ਪਊਗੀ। ਕਰਨੀ ਤਾਂ ਹੁਣ ਤੈਨੂੰ ਵੀ ਪਤਾ ਭਾਈ, ਕੁੜੀਆਂ ਤਾਂ ਘਰੇ ਤੈਨੂੰ ਦੇਖ ਰੱਖੇ ਨਹੀਂ ਜਾਂਦੀਆਂ ਨਾ, ਸਾਰੀ ਉਮਰ ਐ ਨੰਗੇ, ਠੀਕ ਹੈ ਨਾ।
ਹਾਂ ਹਾਂ ਬਾਈ।
ਮੈਂ ਤਾਂ ਬਥੇਰਾ ਉਹ ਤਾਂ ਹੁਣ ਕਹਿੰਦੀ ਸੀ ਐਂ ਕਰਕੇ ਵੀ ਨਹੀਂ ਬਾਈ ਮੈਨੂੰ ਕਹਾ ਨਾ, ਮੇਰਾ ਵਿਆਹ ਨਾ ਕਰੀ, ਫਲਾਣਾ ਕਰੀ, ਗੱਲ ਕਰ ਆਪ ਨੂੰ ਪਤਾ ਭਾਈ ਪਿੰਡ 'ਚ ਗੱਲਾਂ ਬਾਤਾਂ ਹੁੰਦੀਆਂ ਨੇ, ਤੋਰਨੀ ਤਾਂ ਦੇਖ ਪਊ ਵੀ ਕੁੜੀ, ਠੀਕ ਹੈ ਨਾ।
ਨਾ ਨਾ ਬਾਈ, ਇਹ ਤਾਂ ਗੱਲ ਹੈਗੀ ਆ, ਧੀਆਂ ਕਿੱਥੇ ਘਰੇ ਬਿਠਾਈਆਂ ਜਾਂਦੀਆਂ ਨੇ।
ਹਾਂ ਬਸ ਤੁਸੀਂ ਆਪ ਹੀ ਸਿਆਣੇ ਹੋ, ਚਲ ਜਿਹੜੀ ਕੋਈ ਗੱਲ ਬਣਿਆ ਚਾਹੇ ਜਾਂ ਕੋਈ ਫੈਸਲਾ ਉਹ ਆਪਾਂ ਦੇਖ ਲਾਂਗੇ, ਕੇਰਾਂ ਪੈਸੇ ਆਉਣ ਦੇ, ਜੇ ਕੋਈ ਗੱਲਬਾਤ ਹੋਈ ਹੋਈ ਦੇਖ ਲਾਂਗੇ।
ਨਾ ਨਾ ਕੋਈ ਨਹੀਂ, ਚੱਲ ਕੋਈ ਨਹੀਂ, ਤੁਸੀਂ ਗੁੱਸਾ ਨਾ ਕਰੋ, ਬੈਠੋ, ਮੈਂ ਇੱਕ ਵਾਰੀ ਚਾਹ ਪਾਣੀ ਦਾ ਲੈ ਕੇ।
ਹਾਂ ਬਸ ਨਹੀਂ,
ਨਹੀਂ ਨਹੀਂ ਨਹੀਂ
ਨਹੀਂ, ਚਾਹ ਨਹੀਂ ਅਸੀਂ ਪੀਂਦੇ ਇੱਥੇ, ਅਸੀਂ ਭੂਆ ਕੇ ਘਰੋਂ ਹੋ ਕੇ ਆਏ ਆ ਤੇ ਅਸੀਂ ਤਾਂ ਬਸ ਤੈਨੂੰ ਆਈ ਕਹਿਣ ਆਏ ਸੀ।
ਚਾਹ ਪਾਣੀ ਨਹੀਂ ਪੀਂਦੇ ਬਈ। ਹਾਂ
ਬਾਕੀ ਭਾਈ ਜਿਵੇਂ ਮੀਤ ਦੀ ਰਾਏ ਹੋਈ, ਪੈਸਾ ਟਕਾ ਜਿਵੇਂ ਉਹਨੇ ਕਰਨਾ ਹੋਇਆ, ਭਾਈ ਉਹਦੀ ਰਾਏ ਤੋਂ ਬਿਨਾਂ ਅਸੀਂ ਵੀ ਨਹੀਂ ਚੱਲ ਸਕਦੇ।
ਨਾ ਨਾ, ਦੇਖ ਭਾਬੀ, ਮੈਂ ਤਾਂ ਕੁਛ ਨਹੀਂ ਕਹਿੰਦੀ, ਜਿਵੇਂ ਤੁਹਾਡਾ ਚਿੱਤ ਹੋਇਆ, ਜੇ ਮੀਤ ਦਾ ਦਿਲ ਕਰਿਆ ਵੀ ਪੈਸੇ ਮੈਂ ਰੱਖਣੇ ਆ, ਉਹ ਰੱਖ ਲੂਗੀ, ਜੇ ਉਹਦੇ ਮਨ ਪਿਰਸ਼ਾ ਪੈ ਗਈ ਤਾਂ ਮੇਰੀ ਮਾਤਾ ਤੱਕ ਪਹੁੰਚਾ ਦੂ। ਮੈਂ ਤਾਂ ਕੁਛ ਨਹੀਂ ਕਹਿੰਦੀ, ਮੈਨੂੰ ਤਾਂ ਕੋਈ ਲਾਲਚ ਨਹੀਂ ਇਸ ਚੀਜ਼ ਦਾ, ਮੇਰਾ ਤਾਂ ਜਿਵੇਂ ਕੋਈ ਚੱਲੀ ਜਾਂਦਾ ਦੁੱਖ ਸੁੱਖ ਜ਼ਿੰਦਗੀ ਦਾ, ਇਹ ਤਾਂ ਚੱਲੀ ਜਾਣਾ ਹੈ।
ਚਲੋ ਕੋਈ ਨਾ ਭਾਈ, ਚੰਗਾ
ਚੱਲ ਕੋਈ ਨਾ ਭਾਈ, ਜੇ ਕੋਈ ਗਲਤੀ ਫਲਤੀ ਭੁੱਲ ਚੁੱਕ ਕਹੀ ਸੁਣੇ ਮਾਫ ਹੋ ਗਈ ਹੋਈ ਜਾਂ ਮਾਫ ਕਰੀ।
ਨਹੀਂ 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 ਭਾਬੀ, ਇਹੋ ਜਿਹੀ ਗੱਲ ਨਾ ਕਰ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ।
ਮੈਂ ਵੀ ਭਾਈ ਹਰਖ 'ਚ ਹੀ ਆਈ ਸੀ ਤੇ ਤੇਰੇ ਨਾਲ ਲੜਨ ਆਈ ਸੀ। ਚੰਗਾ ਸਮਾਂ ਦੀ ਤੂੰ ਆਪਦੀਆਂ ਗੱਲਾਂ ਕਹਿਤੀਆਂ, ਚਾਰ ਮੈਂ ਸੁਣਾਤੀਆਂ। ਚੱਲ ਕੋਈ ਨਾ, ਚੰਗਾ ਫਿਰ ਵੀਰਪਾਲ ਚੱਲਦੇ
ਚੱਲ
ਚਲ ਆ ਜਾ।
ਆਂ।
ਚੰਗਾ।